ਆਹ ਵਾਹਿਗੁਰੂ।
ਹਾਂ ਹਾਂ, ਹੁਣ ਤਾਂ ਢਕਾਰ ਮਾਰੀ ਜਾਂਦਾ, ਹਾਜ਼ਮ ਹੋ ਗਈਆਂ ਹੋਣਗੀਆਂ ਰੋਟੀਆਂ, ਸਾਡੀ ਕਰਾ ਕੇ ਬੇਇੱਜ਼ਤੀ ਤੂੰ।
ਵਾਹਿਗੁਰੂ। ਕਿਉਂ, ਕੀ ਹੋ ਗਿਆ? ਮੈਂ ਕੀ ਕਰਾਤੀ ਬੇਇੱਜ਼ਤੀ?
ਹਾਂ, ਹੋਈ ਨਹੀਂ, ਤੈਨੂੰ ਕਾਹਨੂੰ ਪਤਾਗਾ?
ਕਮਾਲ ਦੀ ਗੱਲ ਹੈ ਯਾਰ।
ਹੈ ਤੈਨੂੰ ਘਰੇ ਮਿਲਦੀ ਨਹੀਂ ਰੋਟੀ, ਤੂੰ ਉੱਥੇ ਲੋਕਾਂ ਦੇ ਜਾ ਕੇ ਖਾਣਾਗਾ।
ਹਾਏ ਦੇਖ ਲੋਕ ਬਣਾਤੇ ਯਾਰ, ਕੀ ਹੋ ਗਿਆ? ਮੋਹ ਪਿਆਰ ਆ ਉਹਨਾਂ ਨਾਲ, ਜੇ ਦੋ ਬੁਰਕੀਆਂ ਖਾਇਆ ਆ।
ਖਾਇਆ ਆ ਨਾ, ਡਾਲੀ ਕਰ ਲੈ ਨਾ ਪਿੰਡ 'ਚ, ਸਾਂਭ ਕੇ ਟੌਰਾ ਸਮਾਰ ਕੇ ਖੜਾ ਹੋ ਜੂ ਸਾਡਾ।
ਹੈ ਜਦੋਂ ਹੈ ਹੀ ਨਹੀਂ ਤੀ ਯਾਰ ਦਾਲ, ਮੈਂ ਚੱਲ ਭਾਈ ਉਹਨਾਂ ਦੇ ਖਾਏ ਉਹਨੇ ਆ, ਹੈ ਹੀ ਨਹੀਂ ਕੋਈ।
ਖਾਇਆ ਆਉਂਦਾ ਉਹਨਾਂ ਦੇ, ਅਸੀਂ ਨਹੀਂ ਖਾਧੀ ਗੀ। ਕੀ ਨਹੀਂ ਮਿਲਦਾ ਤੈਨੂੰ ਘਰੇ?
ਕੀ ਨਹੀਂ ਮਿਲਦਾ?
ਹੈ
ਕਾਇਦਾ ਕਰ ਨੂੰਹ ਨੂੰ ਫਿਰ ਭਾਈ, ਉਹਦਾ ਸਿਰ ਚੜਾ ਰਹੀ ਹੈ ਤੁਸੀਂ ਨੇ ਸਾਰੇ ਟੱਬਰ ਨੇ।
ਹਾਂ, ਚੜਾ ਰੱਖੀ ਆ ਸਿਰ।
ਹੈਂ,
ਤੂੰ ਸਾਰਿਆਂ ਦੀ ਸਿਰ ਚੜਿਆ ਹੋਇਆ, ਉੱਥੇ ਵੀ ਛਿੱਤਰ ਖਾ ਕੇ ਆਉਣਾਗਾ।
ਕੀ ਛੇਤਰ ਕਾ ਹੈ? ਦੇਖ ਯਾਰ ਉਹੀ
ਮੇਰੀ ਗੱਲ ਸੁਣ ਲੈ ਮਿੱਠੂ ਯਾਰ, ਮੈਂ ਤੈਨੂੰ ਕਹਿਣਾ ਤਾਂ ਚਾਹੁੰਦਾ ਨਹੀਂ, ਜੇ ਇਹੋ ਜਿਹੀਆਂ ਬੇਇੱਜ਼ਤੀਆਂ ਕਰਾਉਣ ਆਪਦੀਆਂ ਪਿੰਡ ਵਗ ਜਾ ਬਸ ਯਾਰ।
ਹੈ ਜੇ ਜਦੋਂ ਕੰਮ ਹੁੰਦਾ ਯਾਰ ਉਦੋਂ ਸੱਦ ਲਾਣੇ ਹੁਣ ਪਿੰਡ।
ਹਾਂ, ਕਿਹੜਾ ਕੰਮ ਤੇ ਕਰਾਤਾ ਸਾਡੇ ਨਾਲ ਵਧਾਉਣਾ ਹੀ ਆ ਕੇ, ਕੰਮ ਕਰਾਉਣ ਵਾਲਾ ਵੀ ਤੂੰ ਘਰੇ ਨਾ ਕਰਾ ਲੈ।
ਹਾਂ, ਚੱਲ 8 ਦਿਨ ਜਾ ਰਿਹਾ ਦੀ ਭਾਈ, ਕਿਹਨੇ ਸਾਹਮਣੇ ਤੇਰਾ ਤਾਂ ਬੋਕ ਜਾਂ ਕੋਈ ਨਹੀਂ ਵਰਦੀ ਜੇ ਜਾਂਦਾ ਖੇਤਾਂ।
ਹਾਂ, ਜਾਣਦਾ ਜਾਣਦਾ ਮੈਂ ਤੈਨੂੰ ਸਾਂਭਣ ਵਾਲੇ ਨੂੰ।
ਹੈਂ,
ਕੰਮ ਕਰਨ ਵਾਲਾ ਹੋਵੇ ਘਰੇ ਹੀ ਕਰ ਲੈ, ਲੋਕਾਂ ਦੇ ਨਾਲ ਧੱਕੇ ਖਾਵੇਂ ਤੂੰ।
ਹਾਂ
ਸ਼ਰਮ ਨਹੀਂ ਆਉਂਦੀ, ਲੈਣਾ ਨਹੀਂ ਦੇਣਾ, ਮਾੜੀ ਮੋਟੀ ਬੰਦੇ ਨੂੰ
ਉਹੀ ਗੱਲ ਹੈ,
ਕੀ ਹੋ ਗਿਆ?
ਸ਼ਰਮ ਚਾਹੀਦੀ ਐ।
ਹੁਣ ਉਹੀ ਬੋਲੀ ਜਾਂਦਾ ਆਪਣਾ ਇਹਨਾਂ ਦੇ ਜੱਗੇ ਕੇ ਨੀਨੂ ਨੀ ਮੁੰਡਾ, ਉਹ ਲਾ ਕੇ ਗਿਆ ਹੁਣ ਰੋਟੀ ਉੱਥੇ ਖਾਇਆ ਮੈਂ ਦੋ ਬੁਰਕੀਆਂ ਦੱਸ।
ਕਿਉਂ ਲੜੀ ਜਾਂਦਾ ਹੈ? ਹੈਂ? ਹਾਂ ਹਾਂ,
ਉਹਦਾ ਘਰ ਦਾ ਵਿਚਾਰਾ ਕਹਿੰਦਾ ਭੂਆ ਕੋਲੇ ਸੰਧਾਰਾ ਦੇਣ ਜਾਣਾ ਮਾਮਾ ਕਹਿੰਦਾ।
ਦੱਸ ਗਿਆ ਮੈਨੂੰ ਕਰਤੂਤ ਸਾਰੀ ਦੱਸ ਗਿਆ ਉਹ।
ਹਾਂ, ਕਹਿੰਦਾ ਬਾਗ ਚੱਲਾਂਗੇ ਹੱਥ ਨੇ ਜੀ।
ਹਾਂ, ਉੱਥੇ ਜਾਣ ਨੂੰ ਤੇਰਾ ਕੱਟਾ ਪਿਆ ਉੱਥੇ।
ਲੈ ਫੇਰ ਕੀ ਹੈ ਜੇ ਮਾਨ ਤਾਨ ਨਾਲ ਕਹੇ ਤਾਂ।
ਇਹ ਦੇਖ ਅਗਲਾ ਕਰਦਾ। ਹਾਂ
ਕਿਹਨੇ ਕਹਿਤਾ ਧੱਕੇ ਨਾਲ?
ਹਾਂ,
ਅਗਲਾ ਤਾਂ ਕਹਿ ਕੇ ਗਿਆਗਾ।
ਉਹ ਤਾਂ ਕਹਿੰਦਾ ਰੋਜ਼ ਆ ਜਾ ਕਰ ਰੋਟੀ ਖਾਣ।
ਹਾਂ, ਰੋਜ਼ ਆ ਜਾ ਕਰੋ, ਗਾਹਾਂ ਲੰਗਰ ਲਾਇਆ ਹੋਇਆ ਨਾ ਉਹਨਾਂ ਦੇ ਘਰੇ, ਤੂੰ ਵੀ ਵਗ ਜਾ ਕਰ, ਸਾਰਾ ਟੱਬਰੀ ਵਗ ਚੱਲਿਆ ਕਰੋ।
ਹੋਰ ਸਾਡਾ ਦਸਵਾਂ ਸੌਣ, ਅਗਲਾ ਕਹਿੰਦਾ ਦਸਵਾਂ ਸੌਣ ਨਿਕਲ ਜਾਂਦਾ, ਪੁੰਨ ਹੁੰਦਾ ਰੋਟੀ ਦਾ ਤਾਂ।
ਇਹੋ ਜਿਹੇ ਮਨੁੱਸਾਂ ਨੂੰ ਖਵਾਊ ਦਸਵਾਂ ਦਸਾਉਣ ਅਗਲਾ।
ਇਹ ਉਹਨੂੰ ਕਦੇ ਮਨੁੱਖ ਹੈ ਨਹੀਂ,
ਹਾਂ,
ਹੈ ਦੇਖ ਲੈ, ਹੈ ਦੇਖ ਲੈ, ਸਰਮੇ ਨਹੀਂ ਮੰਨਦਾ, ਸਰਮੇ ਨਹੀਂ ਮੰਨਦਾ।
ਇਹਦੇ ਕੋਲ ਸਾਰਾ ਕੁਛ ਹੈ।
ਆਪਦੇ ਘਰੇ ਤੋਰ ਦੇ ਨੂੰ ਜੇ ਐ ਬੇਇੱਜ਼ਤੀ ਕਰਾਉਣੀ ਹੈ।
ਘਰੇ ਆਏ ਨੂੰ ਬੰਦਾ ਦੇਖ ਲੈ ਕਿਵੇਂ ਬੋਲਦਾ ਹੈ।
ਹਾਂ,
ਘਰੇ ਆਉਂਦਾ ਉਹੀ
ਘਰੇ ਆਏ ਫਿਰ ਬੰਦਾ ਬਣ ਕੇ ਰਹਿ।
ਵੇ ਮਿੱਠੂ, ਇਹਨਾਂ ਨੇ ਤਾਂ ਤਿੰਨਾਂ ਨੇ ਸ਼ਰਮ ਲਾ ਕੇ ਵਿੱਚ ਹੀ ਨੂੰਹ ਨੇ, ਮੁੰਡੇ ਦੇ ਵਿੱਚ ਹੀ ਇਹਨੇ।
ਹੈਂ, ਕਿੰਨੇ ਹੀ ਲੱਸਣ ਕਰਦਾ ਉੱਥੇ ਜਾ ਕੇ ਉਹਨੇ ਤਾਂ ਮੈਂ ਤਾਂ ਕਰੇ ਨਹੀਂ।
ਉਹ ਇਹ ਤਾਂ ਬਥੇਰੇ ਕਰਦਾ, ਆਪਦੇ ਛੱਡ ਜਾਂਦੇ ਆ।
ਮੈਂ ਤਾਂ ਫੇਰ ਰੋਟੀ ਖਾ ਕੇ ਅਗਲੇ ਦੇ ਭਾਈ ਉਰੇ ਫੇਰ ਆ ਗਿਆ ਹੈ, ਮੈਂ ਤਾਂ ਗੁੱਸਾ ਗਿਲਾ ਕਰਿਆ ਨਹੀਂ।
ਹਾਂ, ਇਹ ਤਾਂ ਉੱਥੇ ਹੀ ਲੇਟ ਜਾਂਦਾ
ਤੇਰਾ ਮਤਲਬ ਹੀ ਨਹੀਂ ਭਾਈ ਰੋਟੀ ਖਾਣ ਦਾ ਕਿਸੇ ਦੇ ਘਰੇ, ਇੱਥੇ ਰਹਿਣਾ ਤੂੰ ਇੱਥੇ ਖਾ ਰੋਟੀ।
ਹਾਂ ਮਾਤਲ ਨੂੰ ਮੇਰੇ ਯਾਰ,
ਤੇ ਤੂੰ ਵੀ ਤਾਂ ਖਾਣਾ ਹੀ ਆ ਸਾਡੇ
ਹਾਂ
ਮੈਂ ਕਿਹੜਾ ਪਹਿਲੇ ਵਿਹੜੇ ਵਗ ਗਿਆ, ਅਗਲੇ ਜਾਂਦੇ ਆਉਂਦੇ ਨੇ ਆਪਣੇ ਲਿਹਾਜ਼ ਹੈ ਚੱਲ ਭਈ ਹੈ।
ਸਿਰ। ਮਿੱਠੂ, ਇਹ ਵੀ ਤਾਂ ਆਪਣੇ ਸਿਰਕੇ ਵਾਲਿਆਂ ਦੇ ਉੱਥੇ ਹੀ ਪੈ ਜਾਂਦਾ ਖਾ ਕੇ ਰੋਟੀਆਂ।
ਹੁਣ ਫੇਰ ਕਲੇਸ਼ ਕਰੂਗਾ ਉਹ ਮੁੰਡਾ, ਹੱਥ ਨੇ ਫੇਰ ਆਊਗਾ।
ਦੱਸ,
ਹਾਂ, ਆਊਗਾ ਤੈਨੂੰ ਗਾਹਾਂ ਸ਼ਾਹੀ ਪਨੀਰ ਖਵਾ ਕੇ ਜਾਊਗਾ ਤੈਨੂੰ। ਅਗਲੇ ਨੇ ਰੱਖ ਕੇ ਕੱਢਿਆ, ਮੈਨੂੰ ਦੱਸ ਗਿਆ ਉਹ ਸਾਰਾ ਕੁਝ।
ਲੈ।
ਹਾਂ, ਤੂੰ ਜਾਈ ਹੱਥ ਨੇ, ਮੈਂ ਕਹਿਤਾ ਉਹਨਾਂ ਨੂੰ, ਦੇਖੀ ਤੇਰੇ ਡਾਂਗਾਂ ਪੈਂਦੀਆਂ।
ਉਹਨੂੰ ਕਹਿ ਦੇਗਾ ਭਾਈ ਮੈਂ ਹੁਣ ਨਹੀਂ ਜਾਂਦਾ, ਮੈਂ ਤਾਂ ਘਰੇ ਖਾ ਲਿਆ ਕਰੂੰਗਾ।
ਉਹਦਾ ਇੰਨਾ ਕਰਦਾ, ਕਹਿੰਦਾ ਮਾਮਾ ਬੈਠਾ ਰਿਹਾ, ਕਹਿੰਦਾ ਉਰੇ ਯਾਰ ਮੇਰਾ ਜੀ ਲੱਗ ਰਿਹਾ, ਹਰ ਕੇ ਮਾਂ ਨਾ ਭਾਈ ਲਾ ਕੇ ਆ ਮੈਨੂੰ।
ਹਾਂ
ਹੋਰ
ਹੈਂ ਹਾਂ
ਹਾਂ,
ਇਹਨਾਂ ਦੀ ਕੋਈ ਗਿੱਟ ਮਿੱਟ ਹੋਈ ਆ?
ਇਹ ਦੇਖ ਲੈ, ਇਹ ਦੇਖ ਲੈ ਕਿਵੇਂ ਘਰੋਂ ਕੱਢਣ ਨੂੰ ਫਿਰਦਾ।
ਉਹ ਤੂੰ ਤਾਂ ਸ਼ਰਮ ਮੰਨ ਲੈ, ਸਰੀਕਾ 'ਚ ਨੱਕ ਵਢਾਉਂਦਾ ਫਿਰਦਾ, ਇਹਨੂੰ ਤਾਂ ਨਹੀਂ ਹੈਗੀ।
ਤੇਰੀ ਨੂੰਹ ਨੇ ਰੋਟੀਆਂ ਦਿੱਤੀਆਂ ਨਹੀਂ, ਚਟਣੀ ਨਾਲ ਤਾਂ ਲੰਘਦੀਆਂ
ਹਾਂ, ਤੇਰੇ ਹੱਥਾਂ ਤੇ ਮਹਿੰਦੀ ਲੱਗੀ ਆ ਕਿ ਟੁੱਟੇ ਹੋਏ ਨੇ, ਤੂੰ ਲਾ ਦੇ।
ਦਿੱਤੀਆਂ ਸੀ, ਚਟਣੀ ਨਾਲ ਇਹ ਤਾਂ ਲੰਘਦੀਆਂ ਨਹੀਂ, ਸਬਜ਼ੀ ਨਾਲ ਫਰਕ ਬਣੇਗੀ ਭਾਈ।
ਹਾਂ, ਕਾਹਨੂੰ ਲੰਘਦੀਆਂ, ਸ਼ਾਹੀ ਪਨੀਰ ਤੋਂ ਬਿਨਾ ਖਾਂਦਾ ਨਹੀਂ ਨਾ ਘਰੇ।
ਹਾਂ, ਮੇਰਾ ਤਾਂ
ਹਾਂ, ਤਿੰਨ ਤਿੰਨ ਦਿਨਾਂ ਦੀਆਂ ਰੋਟੀਆਂ ਖਾਂਦੇ ਹੋ ਤੁਸੀਂ,
ਇਹਦੇ ਪਈਆਂ ਨਹੀਂ ਹੋ ਰਹੀਆਂ ਉਹ ਤੋਂ ਨਕੌੜੇ ਤੇ ਨੂੰਹ ਤੋਂ ਪਈਆਂ ਨਹੀਂ, ਇਹ ਤਾਂ ਜਾਂਬਲ ਗਿਆ।
ਹਾਂ ਪੈਣਗੀਆਂ ਇਹਦੇ, ਤੂੰ ਦੇਖੀ ਤਾਂ ਸਹੀ।
ਸ਼ਰਮ ਨਹੀਂ ਆਉਂਦੀ, ਆ ਨਹੀਂ ਆਉਂਦੀ।
ਹਾਂ ਤੇਰੇ ਕਨੀ ਹੋ ਰਹੀ ਆ ਹਜੇ।
ਮਾੜੀ ਮੋਟੀ ਬੰਦਾ ਸ਼ਰਮ ਮੰਨ ਲੇ ਵੀ ਕਿਆ ਕਹੇ ਜੇ ਥਾਂ ਤੇ ਆ।
ਹਾਂ ਮਿਹਨਤ ਕਰਦਾ, ਤੀਵੀਂ ਦੀ ਨੀ ਕੰਜਰ ਕਰਦਾ ਮਿਹਨਤ, ਉਹਦੀ ਮਿਹਨਤ ਕਰਦਾ।
ਉਹਦੀ ਮਿਹਨਤ ਕਰਦਾ, ਉਦੋਂ ਪਤਾ ਲੱਗੂ ਜੇ ਤੈਨੂੰ ਕੜੇ।
ਹਾਂ ਕਿਹਦੇ ਨਾਲ ਸਾਰੀ ਜ਼ਿੰਦਗੀ ਲੰਘਾਈ ਆ।
ਹਾਂ,
ਮੈਨੂੰ ਪਤਾ ਕਿਵੇਂ ਲੰਘਾਈ ਆ ਜ਼ਿੰਦਗੀ।
ਹਾਂ ਹਾਂ ਕਿਵੇਂ ਲੰਘਾਈ ਆ।
ਹਾਂ, ਲੰਘਾਈ ਆ ਜ਼ਿੰਦਗੀ।
ਨਾ ਕਿਵੇਂ ਲਗਾਈ ਆ? ਦੇਖ ਚੰਗੇ ਦੀ ਇੱਜ਼ਤ ਬਣਦੀ ਸੀ ਨਾ ਉੱਥੇ ਗਏ ਦੀ ਠੁੱਕ ਬਣਦੀ ਐ ਇਹਦੀ ਪੂਰੀ।
ਹਾਂ,
ਪ੍ਰਾਹੁਣਾ ਜੀ ਪ੍ਰਾਹੁਣਾ ਜੀ ਕਹਿੰਦੇ ਹੈਗੇ।
ਆ ਠੁੱਕ ਤਾਂ ਬਣਾਈ ਜਾਂਦਾ ਤੇਰਾ ਭਰਾ, ਠੁੱਕ ਤਾਂ ਬਣਾਈ ਜਾਂਦਾ।
ਤਾਂ ਹੀ ਤਾਂ ਚਮਲਾ ਤਾ, ਤਾਂ ਹੀ ਤਾਂ ਚਾਂਬਲ ਗਿਆ ਇਹ।
ਹਾਂ
ਚੱਪਲਿਆ ਤਾਂ ਹਾਂ ਚੱਪਲਿਆ ਤਾਂ ਪਿਆ ਗਾ।
ਭਾਈ ਤੂੰ ਹੀ ਕਹਿੰਦੀ ਜੀ, ਕਹਿੰਦੀ ਹਰਦੀ।
ਮੇਰੀ ਗੱਲ ਸੁਣ ਲੈ, ਇੱਥੇ 4 ਦਿਨ ਰਹਿ, 5 ਦਿਨ ਰਹਿ, ਜਿੰਨੇ ਦਿਨ ਮਰਜ਼ੀ ਰਹਿ, ਜੇ ਕਿਸੇ ਦੇ ਘਰੇ ਹੋਣ ਗਿਆ ਭਰਾਵਾ ਮੇਰੀ ਗੱਲ ਸੁਣ ਲੈ, ਬਾਹਰ ਹੀ ਮੋੜੂ, ਘਰੇ ਨਹੀਂ ਵੜਦਾ ਮੈਂ, ਮੈਥੋਂ ਨਹੀਂ ਬੇਇੱਜ਼ਤੀ ਹੁੰਦੀ।
ਚੱਲ ਭਾਈ ਤੁਸੀਂ ਤਾਂ ਨਹੀਂ ਵਰਤਦੇ, ਦੇਖ ਮੈਂ ਨਾ ਜਾਊਂਗਾ ਅਗਲੇ ਦੇ।
ਹਾਂ
ਹੈ ਮੈਂ ਤਾਂ ਮੂੰਹ ਮਲਾਜ ਕੱਟ ਲਓ ਕਿਸੇ ਨਾਲ ਤਾਂ ਲਾ ਕੇ
ਮਤਲਬ ਹੀ ਨਹੀਂ ਤੇਰਾ ਜਾਣ ਦਾ ਭਈ,
ਇਹਨੂੰ ਤਾਂ ਆਇਆ ਵੀ ਉਹ ਗੱਲਾਂ ਬਾਤਾਂ
ਖਾ ਲਓ।
ਕੱਟ ਲੋ, ਤੂੰ ਹੀ
ਹਾਂ,
ਨਾ ਕੋਈ ਕਰਨ ਹੋਏਗਾ।
ਜਾਣਦਾ ਕੱਟਣਾ,
ਹਾਂ, ਉਹਨਾਂ ਨੂੰ ਪਤਾ ਹੀ ਹੈ ਕਰਤੂਤ ਦਾ ਇਹਦੀ ਨੂੰਹ ਦੇ ਦਾ।
ਨਾਲੇ
ਤੂੰ ਵਗ ਜਾ ਕਰ, ਨਾਲ ਵਗ ਜਾ ਕਰ।
ਹਾਂ,
ਆਪਾਂ ਤਾਂ ਕੋਈ ਨੂੰਹ ਦੀ ਆਪਣੇ ਘਰ ਦੀ ਤਾਂ ਕੋਈ ਗੱਲਬਾਤ ਕਰੀਏ ਨਹੀਂ ਗੁੱਡੀ ਉੱਥੇ ਜਾ ਕੇ।
ਅੱਛਾ
ਹੈ ਰੋਟੀ ਉਹ ਕਹਿੰਦਾ ਪਈਆਂ ਦੀਆਂ, ਉਹ ਕਹਿੰਦਾ ਮਾਮਾ ਕੋਈ ਨਾ ਮੈਂ ਤਾਜ਼ੀਆਂ ਬਣਵਾਉਣਾ ਹੈ।
ਹਾਂ
ਅੱਛਾ।
ਸਬਜ਼ੀ ਕਰਦਾ ਨੇ, ਕਹਿੰਦਾ ਬੇਹੀ ਆ। ਮੈਂ ਕਿਹਾ ਚੱਲ ਭਾਈ ਤੁਹਾਡੀ, ਮੈਂ ਤਾਂ ਉਹ ਵੀ ਖਾ ਲੂ।
ਤੰਦੂਰੀ ਲਾ ਕੇ ਦਿੱਤੀਆਂ ਹੋਣਗੀਆਂ ਤੈਨੂੰ ਤਾਂ।
ਹਾਂ,
ਲੈ ਜਈ ਜੀ ਸਰੀ ਭਾਈ ਅਗਲੇ ਨੇ ਖਵਾਤੀ, ਕੋਈ ਮਾੜੀ ਨਹੀਂ, ਵਧੀਆ ਖਾਣਾ ਖਵਾਇਆ ਭਾਈ ਗੁੱਡੀ।
ਚਾਹੇ ਅਗਲਾ ਤੰਦੂਰ ਤੇ ਲਾ ਕੇ ਦੇ ਦੇ, ਚਾਹੇ ਚੁੱਲ੍ਹੇ ਤੇ ਲਾ ਦੇ, ਚਾਹੇ ਗੈਸ ਤੇ ਲਾ ਦੇ, ਹੁੰਦੀਆਂ ਤਾਂ ਰੋਟੀਆਂ ਹੀ ਨਾ, ਮਰੀ ਜਾਂਦਾ ਭਕਾਈ।
ਸਾਰੀਆਂ ਕਰਤੂਤਾਂ ਦੱਸ ਗਿਆ ਮੈਨੂੰ ਉਹ, ਜਿਹੜੇ ਪਰੌਠੇ ਮੰਗਦਾ ਸੀ ਨਾ ਮੱਖਣੀ ਨਾਲ ਬੂਰੀਆਂ ਬੰਨ ਕੇ ਆਇਆ ਸੀ ਮੱਖਣੀ ਖਾਣ ਨੂੰ ਉਹਨਾਂ ਦੇ ਤੂੰ।
ਆਖਣੀ ਸੁੱਖ ਨਾਲ ਪਸ਼ੂ ਰੱਖਦੇ ਨੇ, ਫੇਰ ਕੀ ਹੋ ਗਿਆ ਜੇ ਪੂਰਾ ਹੈ ਅਗਲੇ
ਹਾਂ ਤੇਰੇ ਵਾਸਤੇ ਹੀ ਰੱਖਿਆ ਅਗਲੇ ਨੇ ਪਸ਼ੂ।
ਚੱਲ ਉਹ ਕਹਿਤਾ ਹੋਊਗਾ ਇਹਨੇ।
ਹਾਂ
ਹੈਗੀ ਜੇ ਚੀਜ਼ ਅਗਲੇ ਦੇ, ਅਗਲੇ ਨੇ ਭਾਈ ਧਰਤੀ ਹੈ।
ਹਾਂ ਵੇ ਮਿੱਠੂ, ਗੱਲ ਸੁਣ ਮੇਰੀ, ਹੁਣ ਨਾ ਜਾਈ ਅਗਲਿਆਂ ਦੇ, ਦੇਖ ਲੈ ਕੱਲ ਨੂੰ ਉਹਨੇ
ਹੈ
ਤੂੰ ਆਪਦੇ ਪਿੰਡ ਹੀ ਵਗ ਜਾ ਯਾਰ, ਵਧੀਆ ਰਹੇਗਾ ਤੂੰ
ਨਾ ਬਾਹਰ
ਭਗੇ ਜਾਨਾ ਓਏ ਮੈਂ ਤਾਂ, ਹਾਂ ਮੈਂ ਤਾਂ ਜਾਨਾ
ਇੱਥੇ। ਵਗ ਜਾ, ਵਗ ਜਾ,
ਕਿੱਧਰ
ਗੁੱਡੀ।
ਹਾਂ
ਭੱਜਣਾ ਹੈ, ਬੈਠੇ ਤੇ ਆਰਾਮ ਨਾਲ।
ਹਾਈ ਨਹੀਂ ਗੁੱਡੀ, ਉਹੀ ਗੱਲ ਹੈ, ਬਿੰਦੇ ਬਿੰਦੇ
ਵਗ ਜਾ।
ਜਿੰਨਾ ਟਾਈਮ ਮੈਂ ਇੱਥੇ ਆ ਉਨਾ ਟਾਈਮ ਤੂੰ ਇੱਥੇ ਹੀ ਰਹੇਗਾ।
ਬੇਇੱਜ਼ਤੀ ਕਰੀ,
ਇਹਨਾਂ ਦੀ ਕੀ ਹਿੰਮਤ ਹੈ?
ਬੇਇੱਜ਼ਤੀ ਕਰੀ ਜਾਂਦਾ।
ਹਾਂ, ਨਾਲੇ ਭਾਈ ਜਾਈ ਨਾ ਉਹਨਾਂ ਦੇ ਘਰੇ, ਬਸ ਲੋੜ ਹੀ ਨਹੀਂ ਆਪਾਂ ਨੂੰ।
ਹਾਂ ਫਿਰ ਆਹ ਗੱਲ ਤੇ ਹੈ ਨਾ,
ਉਹਨਾਂ ਦੇ ਰਿਸ਼ਤੇਦਾਰ ਨੂੰ ਕਿਸੇ ਨੂੰ ਆਉਣ।
ਨਾ ਫਿਰ ਮੇਰੀ ਗੱਲ ਸੁਣੋ, ਮੇਰੀ ਤਾਂ ਖੋਟ ਕੱਢੀ ਜਾਂਦਾ, ਨੂੰਹ ਨੂੰ ਕਿਉਂ ਨਹੀਂ ਕਹਿੰਦਾ ਕੀ ਗੱਲ ਭਾਈ, ਕਿਉਂ ਦਾਲ ਡੋਲੀ ਉਹਨੇ?
ਹਾਂ, ਉਹਨੂੰ ਕੀ ਲੋੜ ਹੈ
ਹਾਂ
ਕਿਉਂ ਕਿਹਨੇ ਡੋਲੀ ਖਬਰ, ਕਿਹਨੇ ਡੋਲੀ ਖਬਰ, ਤੇਰੀ ਭੈਣ ਨੇ ਡੋਲੀ ਆ, ਕਮਲੀ ਆ ਉਹ
ਹਾਂ
ਕਹਿਣਾ ਨਾ ਦੇਣਾ ਸਿਆਣੀ ਬਣੀ, ਅੱਗੇ ਨਹੀਂ ਕਦੇ
ਡੋਲੂਗੀ।
ਹਾਂ
ਆਇਆ ਜਿਹਾ ਕੋਈ ਭਾਈ।
ਹਾਂ ਫਿਰ ਤਾਂ ਤੂੰ ਚਟਨੀ
ਹਾਂ,
ਹਾਂ ਚਟਨੀ ਜਦੋਂ ਖਾਧੀ ਨਹੀਂ ਕਦੇ ਭਾਈ।
ਨਾਲ ਨਹੀਂ ਖਾਧੀਆਂ ਜਾਂਦੀਆਂ। ਹਾਂ ਖਾਧੀਆਂ ਨੀ
ਨਹੀਂ ਖਾਧੀ ਭਾਈ,
ਹਾਂ
ਤੂੰ ਤਾਂ, ਕਾਹਨੂੰ ਖਾਧੀਆਂ ਨੀ, ਤੂੰ ਤਾਂ ਮੁਰਗਾ ਖਾਂਦਾ ਨਾ
ਇਹਦੇ ਤਾਂ
ਹਾਂ
ਉੱਥੇ ਰੋਜ਼।
ਪ੍ਰਸ਼ਾਦੇ ਡਾਏ ਨਾ ਭਾਈ, ਇਹਦੇ ਚਟਣੀ ਨਾਲ।
ਮੁਰਗਾ ਖਾਣਾ
ਹਾਂ
ਹਾਂ,
ਨਹੀਂ ਨਹੀਂ
ਗੱਲਾਂ ਦੇਖ ਕਰਦਾ,
ਇਹ ਤਾਂ
ਉੱਥੇ ਪਾ ਦਿੰਦੇ ਨੇ, ਮੇਰੇ ਸਾਹ ਆਪ ਇੱਧਰ ਮਰੀ ਜਾਂਦਾ ਖਰਾੜੇ ਏਸੀ ਚ।
ਹਾਂ, ਉਹ ਵਿਚਾਰੇ ਨੂੰ ਮੱਛਰਾਂ ਤੇ
ਕੀ ਗੱਲ ਭਾਈ, ਮੈਂ ਪੈ ਜਾਂਦਾ ਉੱਥੇ।
ਕਰਤੂਤਾਂ ਹੈਗੀਆਂ ਨੇ ਪੈਣ ਵਾਲੇ, ਆਪਦੇ ਘਰੇ ਹੀ ਪੈਂਦਾ, ਉਹਨਾਂ ਨਾਲ ਬਣਾ ਕੇ ਰੱਖੇ।
ਹਾਂ ਤੁਸੀਂ ਬੁਲਾਇਆ ਸੀ ਬਾਹਰ ਜਾਊਗਾ।
ਅਸੀਂ ਬੁਲਾਇਆ ਸੀ ਤੈਨੂੰ, ਮੈਂ ਤਾਂ ਤੈਨੂੰ
ਹਾਂ ਹਾਂ
ਬੁਲਾ ਕੇ ਹੁਣ
ਦੇਖ ਕੇ ਗਿਆ ਸੀ।
ਡਰਦੇ ਨੇ
ਜਿਆਦੇ
ਮੈਂ ਕਿਹਾ
ਬੇਇੱਜ਼ਤੀ।
ਚੌਤਰ ਜੀ ਨਾ ਕਰ, ਬੁਲਾ ਕੇ ਇਹਨੂੰ ਹੁਣ
ਹਾਂ
ਹਾਂ ਕਿਹਨੇ ਕੰਜਰ ਨੇ ਬੁਲਾਇਆਗਾ,
ਬੋਲਦਾਗਾ।
ਹਾਂ ਬੁਲਾਇਆ ਕਿਉਂ ਨਹੀਂ?
ਮੈਂ ਤਾਂ ਇਹਨੂੰ ਦੇਖ ਕੇ ਉਹਦੇ ਮੱਥੇ ਤੇ ਵੱਟ ਪਾ ਕੇ ਨਿਕਲ ਗਈ। ਮੈਂ 2 ਦਿਨ ਸੁੱਖ ਲੰਘਾ ਲਾਂਗੇ, ਮੈਨੂੰ ਪਤਾ ਸੀ ਆਹੀ ਕੰਜਰ ਕਲੇਸ਼ ਹੋਊਗਾ, ਤਾਂ ਹੀ ਗਿਆ ਸੀ ਮੈਂ।
ਹਾਂ
ਚੱਲ 2 ਦਿਨ ਸੁੱਖ ਦੇ ਲੰਘਣਗੇ।
ਉਹ ਤਾਂ ਭਾਈ ਗੁੱਡੀ ਨੇ ਦੱਸਤਾ ਦੀ ਵੀ ਜਾਣਾ, ਉਹ ਤਾਂ ਮੇਰਾ ਤਾਂ ਬਹਾਨਾ ਹੈ।
ਇਹ ਤਾਂ ਨਾ ਮਿੱਠੂਆ ਉਖੜੇ ਕਹਾੜੀ ਮੰਗੂ ਨਾ ਆਈ ਬੋਲਦਾ ਰਹਿੰਦਾ, ਇਹ ਅੱਜ ਦਾ ਨਹੀਂ ਬੋਲਦਾ, ਮੈਂ ਤਾਂ ਜਿਉਂ ਵਿਆਹੀ ਉਦੋਂ ਦਾ ਇਹ ਠੀਕ
ਪਤਾ ਹੀ ਆ ਹੁਣ ਮੇਰਾ ਵੀ ਦਿਮਾਗ ਆਪਦੇ ਵਰਗਾ ਕਰਤਾ ਜਿੱਦਾਂ ਦੀ ਇਸ ਘਰ ਚ ਆਈ ਐ, ਉੱਤੋਂ ਤੇਰਾ ਭਰਾ ਆ ਜਾਂਦਾ ਦਿਮਾਗ ਖਾਣ।
ਛੱਡ ਦਿੰਦਾ।
ਤੈਨੂੰ ਗੁੱਡੀ ਤੈਨੂੰ ਝਿੜਕੀ ਗਏ ਭਾਈ, ਤੈਨੂੰ ਝਿੜਕੀ ਗਏ ਤਾਂ ਹੀ ਸਿਰ ਚੜ ਗਿਆ।
ਹਾਂ, ਤਾਂ ਹੀ ਸਿਰ ਚੜ ਗਿਆ।
ਖੋਟ ਤਾਂ ਇਹਦਾ ਤੇ ਅਸੀਂ ਸਾਨੂੰ ਐ ਤੀ ਵੀ ਘਰ ਨਾ ਉੱਜੜ ਜੇ, ਚੱਲ ਤੇਰਾ ਘਰ ਵਸ ਜੇ।
ਹਾਂ ਹਾਂ ਇਹਨੂੰ ਤਾਂ ਬਾਹਲਾ ਝਿੜਕਿਆ ਨਾ ਤੁਸੀਂ, ਜੇ ਇਹਨੂੰ ਝਿੜਕਿਆ ਹੁੰਦਾ ਲੱਛਣ ਨਹੀਂ ਸੀ ਕਰਦੀ ਇਹ।
ਹੁਣ ਦੇਖ ਭਾਈ। ਹਾਂ,
ਹੁਣ ਚੱਕ ਕੇ ਆ ਹੁਣ ਕਿਤੇ ਕੁੜੀ ਦੇ ਸੂਟ ਲੁਕੋ ਦਿੰਦੀ ਆ, ਕਿਤੇ ਕੁਛ ਲੁਕੋ ਦਿੰਦੀ ਆ, ਧੌਲਾ ਝਾਟਾ, ਸ਼ਰਮ ਨਹੀਂ ਆਉਂਦੀ ਇਹਨੂੰ।
ਲੱਸਣ ਨੂੰ ਕੀ ਲੱਸਣ ਕਰੇ ਨੇ? ਹਾਂ ਉਹ ਹੁੰਦੀ ਆ ਸੂਟ।
ਇਹਦਾ ਕੋਈ ਨਹੀਂ ਪਤਾ ਲੱਗ ਜੂਗਾ ਕੌਣ ਲੁਕਾਉਂਦਾ ਕੌਣ ਨਹੀਂ ਲੁਕਾਉਂਦਾ।
ਨਾ ਸਰਦਾਰ ਬਣੇ ਰਹਿੰਦੇ ਹੋ ਬਾਪ ਪੁੱਤ ਓਏ, ਕਹੇ ਜਾ ਆਪ ਤੀਗਾ ਤੂੰ ਇਹੋ ਜਿਹਾ ਪੁੱਤ ਕਰ ਲਿਆ ਮਗਰਾ ਹੈ।
ਇਹਨੂੰ ਨਤੀਜਾ ਵੀ ਛੇਤੀ ਲੱਗ ਜਾਂਦਾ ਸਾਹਮਣੇ। ਹਾਂ,
ਚੱਕ ਦਿਹਾੜੀਆਂ ਤੋਂ ਕੱਖ ਕਢਾਈ ਜਾਂਦੇ ਹੋ ਖੇਤ, ਕੀ ਗੱਲ ਤੁਹਾਡੇ ਟੁੱਟੇ ਨੇ?
ਤੇਰੇ ਮਲੰਗ ਵਾਂਗੂ 2.5 ਕਿੱਲੇ ਨਹੀਂ ਹੈਗੇ ਸਾਡੇ ਕੋਲੇ ਵੀ ਇਕੱਲੇ ਕੱਢ ਲਾਂਗੇ,
ਹਾਂ, ਤੇਰੇ ਮੈਂ 27 ਕਿੱਲੇ ਨੇ।
ਟੌਰ ਕੱਢੀ
ਹਾਂ,
15 ਕਿੱਲੇ ਖੇਤੀ ਕਰਦੇ ਆ।
ਰੱਖਦਾ ਹਰ ਟਾਈਮ,
15 ਜਾਣਦਾ 15 ਨੂੰ
ਹਾਂ, ਗੱਲਾਂ ਕਰਦਾਂਗਾ।
ਹਰ
ਕਰਦਾ ਦੇਗੀ।
ਕਿਤੇ ਖੇਤ ਜਾ ਕੇ ਚਾਹ ਫੜਾ ਕੇ ਆਇਆ?
ਟਾਈਮ ਆਏ ਰੱਖ।
ਇਹ ਸਾਲਕ ਨੇ ਰਹਿਣੇ ਸੁਖਬੀਰ ਬਾਦਲ ਦੇ ਪੀਏ ਹੁੰਦੇ ਨੇ।
ਨਹੀਂ ਨਹੀਂ, ਇੱਧਰ ਝਾਕ, ਉੱਥੇ ਚਾਹ ਫੜਾ ਕੇ ਆਇਆ
ਹਾਂ,
ਹਾਂ,
ਕਿਤੇ ਖੇਤ ਜਾ ਕੇ? ਉਹ ਕੱਲੇ
ਦੇਖ ਤਾਂ
ਕਿਉਂ ਸਾਰੀ ਨਹੀਂ ਕਰਦੇ, ਸਾਰੀ ਨਹੀਂ ਕਰਦੇ।
ਮਰਦੇ ਫਿਰਦੇ ਨੇ। ਜਾਣਦਾ ਜਾਣਦਾ, ਤਾਂ ਹੀ ਪੌਣਾ ਕਿੱਲਾ ਵੇਚਤਾ ਜੇ ਕੰਮ ਕਰਦੇ ਹੋ।
ਹਾਂ ਹਾਂ ਹਾਂ
ਨਾ ਤਾਂ ਪੁੱਤ ਪੈਣ ਦੇਵੇ ਪੈਰ ਤੇ ਮਿੱਟੀ, ਨਾ ਪਿਓ ਪੈਣ ਦੇਵੇ,
ਹਾਂ
ਹਾਂ,
ਐਂ ਰਹਿੰਦੇ ਨੇ ਚਹਿਕਣੇ ਮਹਿਕਣੇ ਹੋਏ। ਦੇਖੀ ਕਿਤੇ ਹੱਥ ਮਿਲੇ।
ਜਮਾ ਜਿਵੇਂ ਪੀਏ ਹੋਣ ਸੁਖਬੀਰ ਬਾਦਲ ਦੇ ਐ ਰਹਿੰਦੇ ਨੇ।
ਹੋਰ
ਹਾਂ, ਅਸੀਂ ਤਾਂ ਬੈ ਲੈ ਲਈ, ਵੇਚੀ ਨਹੀਂ ਗਈ ਜੀ ਕਿ ਨਹੀਂ
ਹਾਂ ਹਾਂ,
ਹਾਂ,
ਪੱਗ ਰੱਖਦੇ ਨਾ।
ਲੈ ਲਈ ਪੈ ਕਿਹੜੀ ਕਿਹੜਾ ਲੈਤਾ ਗੁੱਡੀ, ਮੈਨੂੰ ਤਾਂ ਪਤਾ ਨਹੀਂ ਲੱਗਦਾ।
ਹਾਂ ਹਾਂ, ਤੈਨੂੰ ਦੱਸਦੇ ਆਂ ਅਸੀਂ ਕਿਹੜੀ ਲੈਤੀ ਐ, ਸ਼ਰਮ ਨਹੀਂ ਆਉਂਦੀ ਤੈਨੂੰ ਗੱਲਾਂ ਕਰਦੇ ਨੂੰ ਇੱਥੇ।
ਹਾਂ ਹਾਂ, ਗਹਿਣੇ ਦਾ ਅਸੀਂ ਨੇ ਛੜਾਈ ਆ। ਹਾਂ ਕਰਦੇ ਕਹਿਣ।
ਹਾਂ, ਤੂੰ ਸੁਣਾਈ ਆਪਦੇ ਕਾਹਨੂੰ ਪੌਣਾ ਕਿੱਲਾ ਦੇਣਾ ਸੀ, ਸਾਡੀ ਕਹਿਣੇ ਸੁਣਾਉਣ ਵਾਲੇ ਨੇ
ਹਾਂ,
ਹਾਂ,
ਹੈ।
ਕੋਈ ਨਹੀਂ ਦਿੱਤਾ ਅਸੀਂ ਤਾਂ, ਕਿਹੜਾ ਕੰਜਰ ਕਹਿੰਦਾ।
ਹਾਂ, ਉਹ ਪੈਸੇ ਤਾਂ ਵਿਆਹ ਦੇ ਹੁਣ ਤੱਕ ਨਹੀਂ ਦਿੱਤੇ ਗਏ ਸੁੱਥੋਂ,
ਹਾਂ
ਹੋਰ
ਮੇਰੇ ਵਿਆਹ ਦੇ ਗੱਲਾਂ
ਹਾਂ,
ਗੱਲਾਂ ਦੇਖਿਆ ਕੀ ਬਣਾਉਂਦਾ ਇਹ।
ਕਰਦੇ ਹੋ ਤੁਸੀਂ।
ਹੋਰ ਤੈਨੂੰ ਕੋਈ ਗੱਲ ਆਉੜਦੀ ਨਹੀਂ, ਜਿਵੇਂ ਸ਼ਰੀਕ ਲੜਦਾ ਹੁੰਦਾ ਐ ਲੜਦਾ ਹੈ।
ਕਰਦਾ ਦੇ ਕੀ ਹੈ, ਲਾ ਚੜਿਆ ਹੋਇਆ। ਹਾਂ,
ਕੋਈ ਲਿਆ ਜੇ ਸਾਲੇ ਭਣੋਜੇ ਵਾਲੀ, ਕਿੱਡਾ ਬੇਸ਼ਰਮ ਹੋਇਆਗਾ।
ਇਹ ਨਹੀਂ ਮਲੰਗ ਚਾਂਬਲ ਗਿਆ, ਚਾਂਬਲ ਗਿਆ ਮਲੰਗ। ਜੇ ਤਾਂ ਉਦੋਂ ਕੁੱਟਿਆ ਹੁੰਦਾ ਅਸੀਂ ਨੇ, ਉਦੋਂ ਕੇਰਾਂ ਤਾਂ ਆ ਗਏ ਸੀ ਅਸੀਂ।
ਮੈਂ ਤਾਂ ਸਾਰਾ ਟੱਬਰ। ਹਾਂ,
ਤੂੰ ਫੇਰ ਕਹਿੰਦੀ ਮੇਰਾ ਘਰ ਉੱਜੜ ਜੂ, ਮੇਰਾ ਘਰ ਉੱਜੜ।
ਮੈਂ ਆਖਿਆ ਕਾਹਨੂੰ ਇਹਦੇ ਨਾਲ ਰਹੇ ਨੇ।
ਮੈਂ ਤਾਂ ਆ ਗਿਆ ਸੀ ਭੋਲੇ ਹੋਰਾਂ ਨੂੰ ਲੈ ਕੇ, ਮੇਰੇ ਸਾਲੇ ਨੇ ਤੋੜ ਦੇ ਲੱਤਾਂ।
ਹਾਂ, ਹੋਰ ਪਿਆ ਰਹਿੰਦਾ ਮੰਜੇ 'ਚ।
ਤੂੰ ਕਹਿੰਦੀ ਮੈਨੂੰ ਸਾਹਮਣਾ ਪਊਗਾ, ਐ ਕਰਨਾ ਪਊ ਫਲਾਣਾ, ਫੇਰ ਭਾਈ ਉਹੀ ਗੱਲ ਐ।
ਹੋਰ ਜੰਮ ਕੰਨਾ ਚਾਰ ਹੋ ਜਾਂਦਾ ਮਿੱਠੂਆ।
ਹਾਂ,
ਇਹ ਤਾਂ ਹੈ ਜਿਹੋ ਜਿਹਾ ਹੈ, ਤੁਰਿਆ ਫਿਰਦਾ ਹੁਣ ਜਾਏ ਖੜਦਾ ਬਾਹਰ ਅੰਦਰ, ਨਹੀਂ ਇੱਥੇ ਮੰਜੇ 'ਚ ਪਈ ਬੋਲੀ ਜਾਂਦਾ।
ਚੱਲ ਕੱਚੀ ਲੱਸੀ ਕਰ ਲੈ, ਜੇ ਦੁੱਧ ਨਹੀਂ ਹੈਗੇ ਫਿਰ।
ਚੰਗਾ ਮੈਂ ਲਿਆਉਂਦੀ।
ਹੋਰ ਸਾਲਕਣੇ ਨੇ ਦਿਮਾਗ ਖਰਾਬ ਕਰਤਾ, ਕਿਹੜੀ ਰੋਟੀ ਖਾਧੀ ਦੀ ਕੱਢਣ ਵਾਲੀ ਕਰਤੀ।
ਹਾਏ ਕੰਜਰ ਨੇ ਕਿਵੇਂ ਕਰਿਆ ਕੂੜਾ ਹੀ ਕੂੜਾ ਅੰਦਰ, ਸਾਰਾ ਦਿਨ ਚਿੱਕੜੇ ਕਰੀ ਜਾਊਗਾ ਅੰਦਰ। ਲੈ ਤੂੰ ਕਿਵੇਂ ਆਉਣੀ ਆ ਕੁੜੇ ਦੁਪਹਿਰੇ ਦੁਪਹਿਰੇ?
ਮੈਂ ਤਾਂ ਫਿਰਦੀ ਰਹਿੰਦੀ ਆ, ਕੋਈ ਨਾ, ਤੂੰ ਕਿਵੇਂ ਫਿਰਦੀ ਆਂ ਦੁਪਹਿਰੇ ਦੁਪਹਿਰੇ?
ਹਾਂ ਨੀ ਪੁੱਛਣਾ ਨੀ, ਕੰਮ ਤਾਂ ਨਿਬੇੜਤੇ ਸੀ।
ਕੰਮ ਨਿਬੜੇ ਨਹੀਂ ਹਜੇ।
ਆ ਦਿਖਾ ਮਾਮਾ ਬਿੰਦਕ ਪਿੱਛੋਂ ਵੜ ਜਾਂਦਾ ਆ ਕੇ, ਲਿਬੜੇ ਪੈਰ ਲੈ ਕੇ ਜਾਂਦਾ ਸਿੱਧੇ ਚਿੱਕੜ ਵਾਲੇ। ਹੋਰ ਨੀ ਬਿੰਦਕ ਪਿੱਛੇ ਵਗ ਜਾਂਦਾ ਭੈਣੇ, ਪੁੱਛਣਾ ਤਾਂ ਪਾ ਰੱਖਿਆ ਪ੍ਰੀਤ।
ਸੁੱਧ ਲੈ ਅੜੀਏ ਤਾਂ
ਨੀ ਸੱਚੀ
ਆ ਗਿਆ ਘਰੇ ਉਹਨਾਂ ਦੇ ਚਿਹਰੇ ਤੇ ਜੱਗੇ ਗਏ।
ਆ ਗਿਆ, ਰੋਟੀ ਖਾ ਕੇ ਆਇਆ।
ਆਹੋ ਤਾਂ ਪਤਾ ਮੈਨੂੰ,
ਹਾਂ ਹੋਰ
ਮੈਂ ਤਾਂ ਆਪ ਉਹਨਾਂ ਦੇ ਘਰੋਂ ਆਈ ਸੀਗੀ।
ਜੱਗੇ ਕੇ ਬਾਗੀ ਤੀ ਕੁੜੀ ਬੂ, ਤੂੰ ਵੀ ਫਿਰਦੀ ਰਹਿੰਦੀ ਆ ਸਾਰਾ ਦਿਨ ਕੁੜੇ।
ਹਾਂ, ਨਹੀਂ ਮੈਂ ਤਾਂ ਕੰਮ ਗਈ ਤੀ, ਪੈਸੇ ਲੈਣੇ ਤੀ ਥੋੜੇ ਜਿਹੇ ਮੈਂ ਤਾਂ।
ਹਾਂ ਅੱਛਾ,
ਉਹਦੀ ਨਿਊ ਨੇ ਮੈਨੂੰ ਹੋਰ ਹੀ ਗੱਲ ਦੱਸੀ ਆ, ਤੇਰਾ ਮਾਮਾ ਗਿਆ ਹੋਊਗਾ ਉੱਥੇ, ਤੇਰੇ ਤੇ ਅੰਤਾਂ ਦੀਆਂ ਚੁਗਲੀਆਂ ਕਰਕੇ ਆਇਆ।
ਕੀ ਕੁੜੇ? ਮੇਰੀਆਂ ਚੁਗਲੀਆਂ ਕਿਉਂ ਕੁੜੇ?
ਹਾਂ, ਕਹਿੰਦਾ ਜਦੋਂ ਵੀ ਜਦੋਂ ਵੀ ਮੈਂ ਆਉਣਾ ਭਾਈ, ਮੈਨੂੰ ਤਾਂ ਪਾਣੀ ਨਹੀਂ ਪੁੱਛਦੀ, ਪਤਾ ਨਹੀਂ ਕਿੱਥੋਂ ਕੁੱਡਰ ਲਿਆਂਦੀ ਇਹੀ ਜੀ, ਨਾ ਕੰਮ ਕਰੇ, ਸਾਰਾ ਦਿਨ ਪਈ ਰਹਿੰਦੀ ਐ।
ਦਾ ਕੀ ਹੱਕ ਬਣਦਾ ਤੇ ਮੇਰੀਆਂ ਚੁਗਲੀਆਂ ਕਰਨ ਦਾ? ਬੂਆ ਮਰ ਜਾ।
ਕਹਿੰਦਾ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਵੀ ਜਾ ਖਾਏ ਜਿਹਦੀ ਰੋਟੀ ਖਾਣੀ ਹੈ।
ਅੱਛਾ ਹਾਏ ਦੇਖ ਲੈ ਕੁੜੇ, ਉਹ ਇੰਨੀ ਬੁਰਾਈ ਕਰਦਾ ਫਿਰਦਾ ਮੇਰੀ, ਦੇਖ ਲੈ ਹੈਂ।
ਹਾਂ, ਐ ਤੇਰੀਆਂ ਜੜਾਂ ਪੱਟਦਾ ਫਿਰਦਾ ਇਹ।
ਨਾਲੇ ਤਾਂ ਸਾਰਾ ਦਿਨ ਰੋਟੀ ਖਾਂਦਾ ਰਹਿੰਦਾ ਹੈ, ਨਾਲੇ ਦੁੱਧ ਪੀ ਜਾਂਦਾ ਚੋਰੀਆਂ ਕੱਢ ਕੱਢ ਕੇ।
ਹਾਂ, ਅਹੀ ਜੀ ਤਾਂ ਤੂੰ ਐ ਜਿਹੜੀ ਨੂੰ ਸਾਂਭਦੀ ਐ, ਧੱਕੇ ਮਾਰ ਕੇ ਕੱਢ ਘਰੋਂ ਪਰਾਂ।
ਹੋਰ ਨਹੀਂ ਹਨਾ, ਸਾਰਾ ਦਿਨ ਪੂਜਾ ਕਰਦੇ ਰਹਿੰਦੇ ਆਂਗੇ ਇਹ ਜਿਹੀ ਦੀ ਮਲੰਗ ਦੀ।
ਹਾਂ, ਇਹਦਾ ਕੀ ਮਤਲਬ ਹੈ ਬਈ ਜੱਗੇ ਕੇ ਤੁਹਾਡੇ ਕੀ ਲੱਗੇ?
ਹਾਂ ਲੈ
ਗਾਹਾਂ ਦੀ ਗਾਹਾਂ ਤੁਹਾਡੇ ਚਾਏ ਚਾਚਿਆਂ ਚੋਂ ਐ।
ਹਾਂ
ਜਦੋਂ ਵੀ ਆਉਂਦਾ ਹਮੇਸ਼ਾ ਉਹਨਾਂ ਦੇ ਘਰੇ ਜਾਂਦਾ, ਰੋਟੀ ਖਾਂਦਾ ਉਹਨਾਂ ਦੀ ਜਾ ਕੇ।
ਪਤਾ ਮੈਨੂੰ, ਪਤਾ ਮੈਨੂੰ, ਖਾਈ ਜਾਣ ਦੇ ਫਿਰ, ਚੱਲ ਖਾ ਰੋਟੀ ਤਾਂ ਖਾ ਲਾਂਦੇ, ਚੁਗਲੀਆਂ ਕਾਹਦੇ ਵਾਸਤੇ ਕਰਦਾ ਮੇਰੀਆਂ?
ਉਹਨਾਂ ਦੀ ਨਹੀਂ, ਤੈਨੂੰ ਜੱਗੇ ਦੀ ਮਾਂ ਦਾ ਪਤਾ ਤਾਂ ਹੈ ਕਿ ਸਵਾਦ ਲੈਂਦੀ ਹੈ ਜਾਣ ਜਾਣ ਕੇ।
ਉਹ ਤਾਂ ਲਊਗੀ ਅਗਲੀ।
ਆਪਦੀ ਭੈਣ ਦੀ ਤਾਂ ਕਰਕੇ ਤਾਰੀਫਾਂ, ਕਹਿੰਦਾ ਮੇਰੀ ਭੈਣ ਦੀ ਤਾਂ ਸੇਵਾ ਨਹੀਂ ਕਰਦੀ ਭਈ ਉਹ, ਮੇਰੀ ਭੈਣ ਤਾਂ ਇੰਨੀ ਚੰਗੀ ਹੈ, ਕਹਿੰਦਾ ਸਾਰਾ ਦਿਨ ਲੜਦੀ ਰਹਿੰਦੀ ਹੈਗੀ।
ਕੋਈ ਨਾ ਕੋਈ ਨਾ, ਤਾਂ ਮੈਂ ਦਊਂਗੀ ਪਤਾ।
ਪਤਾ ਨਹੀਂ ਕਹੀ ਜਿਹੀ ਹੈ, ਕਹਿੰਦਾ ਸਾਡਾ ਤਾਂ ਘਰੇ ਪੁੱਠਾ ਮਾਰਤਾ ਹੈ।
ਦੇਖ ਲੈ ਹੈ।
ਹਾਂ।
ਬੂ ਨੀ, ਮੈਂ ਤਾਂ ਕਿੰਨਾ ਚਾਹੁੰਦੀ ਸੀ ਕਿ ਮਾਮਾ ਮਾਮਾ, ਦੇਖ ਲੈ।
ਮੈਂ ਤਾਂ ਮੈਂ ਤਾਂ ਤੈਨੂੰ ਤਾਂ ਦੱਸਣ ਆਈ ਆ, ਮਹਾ ਭਾਈ ਤੂੰ ਮੇਰੀ ਭੈਣਾਂ ਵਰਗੀ ਆਂ ਦੇਖ ਹਨਾ। ਮੈਂ ਤਾਂ ਉਹਨੂੰ ਵੀ ਕਹਿ ਕੇ ਆਈ ਆ, ਮੈਂ ਭਾਈ ਇਹੀ ਜਿਹੀ ਨਹੀਂ ਹੈਗੀ ਉਹ, ਸੇਵਾ ਤਾਂ ਫੁੱਲ ਕਰਦੇ ਆ, ਮੈਂ ਕਰਾਉਣ ਦੇ ਲਾਇਕ ਹੈ ਨਹੀਂ ਇਹ।
ਹਾਂ, ਤੈਨੂੰ ਵੀ ਪਤਾ ਦੇਖ ਵੀ ਕਰਾਉਣ ਦੇ ਲੈ ਕੇ ਹੈਗਾ ਇਹ ਸੇਵਾ ਹੈ, ਵੀ ਬੰਦਾ ਆਪਦੇ ਘਰੇ ਜਾਵੇ ਭਾਈ, ਉਰੇ ਕਾਹਤੋਂ ਬੈਠਾ ਆਪਦੀ ਭੈਣ ਦੇ ਘਰੇ।
ਹਾਂ ਹਾਂ, ਸ਼ਰਮ ਆਉਣੀ ਚਾਹੀਦੀ ਐ, ਭੈਣ ਦੇ ਘਰੇ ਤਾਂ ਇੰਨੇ ਦਿਨ ਅਗਲਾ ਬੁਰਾ ਲੱਗਦਾ ਬੈਠੇ। ਨਾਲੇ ਕਹਿੰਦੇ ਹੁੰਦੇ ਭੈਣ ਦੇ ਘਰ ਦਾ ਤਾਂ ਪਾਣੀ ਵੀ ਨਹੀਂ ਪੀਂਦੇ ਹੁੰਦੇ।
ਹੂੰ, ਆਹੋ, ਫਿਰ ਨੂੰਹ ਤਾਂ ਮਾੜੀ ਲੱਗੂਗੀ ਆਪੇ ਹੈ।
ਹਾਂ ਆਹੋ,
ਜਦੋਂ ਮੈਂ ਕਹਿ ਦਿੰਨੀ ਆ, ਮੂੰਹ ਤੇ ਕਹਿ ਦਿੰਨੀ ਆ ਪ੍ਰੀਤ, ਫਿਰ ਮੈਂ ਤਾਂ ਇਹਦੇ ਗੱਲ ਹਾਂ,
ਤੂੰ ਚੰਗੀ ਐ ਤਾਂ ਹੀ ਸੁਣੀ ਨਹੀਂ, ਤੇਰੀ ਥਾਂ ਤੇ ਮੈਂ ਹੁੰਦੀ ਨਾ ਸਣੇ ਤੇਰੀ ਸੱਸ ਕੱਢੀ ਹੁੰਦੀ ਬਾਹਰ।
ਪਤਾ ਮੈਨੂੰ ਤੇਰਾ ਤਾਂ ਪਤਾ ਸੁਭਾਅ ਮੇਰੇ ਨਾਲ ਜ਼ਿਆਦਾ ਖਤਰਨਾਕ ਹੈ, ਮੈਂ ਤਾਂ ਫੇਰ ਵੀ ਚੁੱਪ ਕਰ ਜਾਨੀ ਆ ਹਲੇ।
ਹਾਂ ਆਹੋ, ਗੱਲ ਤਾਂ ਇਹੀ ਹੈ, ਚੰਗੇ ਨਾਲ ਚੰਗੇ ਬਣ ਕੇ ਰਹੋ, ਜੇ ਮਾੜੀ ਹੈ ਦੁਨੀਆ ਤਾਂ ਉਹਦੇ ਨਾਲ ਮਾੜੀ ਬਣ ਜਾਓ, ਨਹੀਂ ਦੁਨੀਆ ਨਹੀਂ ਜਿਉਣ ਦਿੰਦੀ।
ਹਾਂ, ਨਹੀਂ ਬਥੇਰੀ ਕੁੱਤੇ ਖਾਣੀ ਕਰਦੀ ਆ ਮੈਂ ਦੋਨਾਂ ਜਾਣਿਆਂ ਦੀ, ਨਹੀਂ ਸੁਧਰਦੇ ਨਹੀਂ ਹੈਗੇ, ਕੀ ਕਰਾਂ ਦੱਸ ਹੈ?
ਹਾਂ, ਕਰਨਾ ਤਾਂ ਕੀ ਹੈ ਭਾਈ, ਹੁਣ ਕੁਛ ਨਾ ਕੁਛ ਤਾਂ ਤੈਨੂੰ ਕਰਨਾ ਪਊਗਾ ਹੀ, ਐ ਤਾਂ ਸਰਦਾ ਨਹੀਂ।
ਕੀ ਕਰਾਂ ਕੁੜੇ ਫਿਰ, ਮੈਨੂੰ ਦੱਸ ਸਕੀਮ ਕੋਈ।
ਜੇ ਤਾਂ ਦੇਖ ਮੇਰੀ ਗੱਲ ਸੁਣ, ਜੇ ਤਾਂ ਤੇਰੇ ਨਾਲ ਮਿੱਠੇ ਪਿਆਰੇ ਰਹਿੰਦੇ ਹੋਣ ਫਿਰ ਤਾਂ ਤੂੰ ਰੋਟੀਆਂ ਖਵਾਉਂਦੀ ਵੀ ਚੰਗੀ ਲੱਗੀ।
ਹਾਂ
ਚੱਲ ਸੱਸ ਨੂੰ ਤਾਂ ਖਵਾਉਣੀਆਂ ਪੈਣਗੀਆਂ, ਕਹੀ ਜੀ ਮਰਜ਼ੀ ਹੈ।
ਹਾਂ, ਨੀ ਤੇਰੇ ਕਹਿਣ ਤੇ ਅੱਜ ਫਿਰ ਮੈਂ ਉਹ ਦਾਲ ਤੈਨੂੰ ਦੇਤੀ ਤੇ ਦੇਖ ਬਚੀ ਨਹੀਂ ਹੈਗੀ, ਇਹ ਵੀ ਫਿਰ ਸੱਚਾ ਅਗਲਾ ਤੇਰੇ ਕਹਿਣ ਤੇ ਕਰਿਆ ਦੇਖ ਮੈਂ ਸਾਰਾ ਕੁਛ ਹੈ।
ਹਾਂ ਅੱਛਾ, ਨਹੀਂ ਸੱਚਾ ਤਾਂ ਹੈਗੇ ਐ, ਉਹਨਾਂ ਨੂੰ ਕਹਿੰਦਾ ਮੇਰੀ ਚਟਨੀ ਮਾਰੀ, ਕਹਿੰਦਾ ਮੱਥੇ, ਚਟਨੀ ਨਾਲ ਕੀ ਰੋਟੀ ਲੰਘਦੀ ਨਹੀਂ?
ਚੱਲ ਫਿਰ। ਅੱਛਾ, ਕਿਉਂ ਅਸੀਂ ਨਹੀਂ ਖਾਂਦੇ ਚਟਣੀ ਜਿੱਦ ਦਾਲ ਨਾ ਹੋਵੇ?
ਸਾਰੀ ਖਾਂਦੇ ਨੇ, ਨਖਰੇ ਕਰਦਾ ਕੇ।
ਸਾਰੇ ਖਾਂਦੇ ਨੇ ਫਿਰ। ਆਹੋ ਬਦਿਓ ਤੈਨੂੰ
ਚੰਗੀ ਤਰ੍ਹਾਂ ਮੈਂ ਕਹਿੰਦੀ ਇਹਦੇ ਉਹ ਕਰੀ ਇਹਦੀ ਲਾਪਾ
ਇਹ ਤਾਂ ਭਾਲਦਾ ਵੀ ਮੇਰੇ ਮੂਹਰੇ ਰੋਜ਼ ਜੱਸੀ ਪਲੇਟ ਲਾਇਆ ਕਰੇ ਸ਼ਾਹੀ ਪਨੀਰ ਦੀ।
ਚੰਬਲਾ ਰੱਖਿਆ ਹੈ। ਜਦੋਂ ਤੂੰ ਨਵੀਂ ਨਵੀਂ ਵਿਆਹੀ ਆਈ ਤੇ ਤੂੰ ਇਹਨੂੰ ਸ਼ਾਹੀ ਪਨੀਰ ਬਣਾ ਕੇ ਦਿੰਦੀ ਹੁੰਦੀ ਸੀ।
ਹਾਂ, ਦਿੰਦੀ ਹੁੰਦੀ ਤੇ ਦੇਖ ਲੈ ਚੰਬਲ ਗਿਆ ਹੁਣ।
ਹਾਂ, ਉਹ ਚੰਬਰ ਰਿਹਾ ਹੁਣ ਇਹਨੂੰ ਐ
ਹੁਣ ਮੈਂ ਦਿੰਦੀ ਨੀ, ਹੁਣ ਮੂੰਹ ਤੇ ਗੱਲ ਕਹਿ ਦਿੰਦੀ, ਹੁਣ ਇਹਨੂੰ ਮੈਂ ਲੱਗਦੀ ਆ ਬੁਰੀ ਤਾਂ ਹੀ।
ਰੋਜ਼ ਹੀ ਕਿੱਥੇ ਸ਼ਾਹੀ ਪਨੀਰ ਮਿਲਣਗੇ ਇਹਨੂੰ ਭਾਈ।
ਹਾਂ ਦੇਖ ਭਾਲਦਾ।
ਹਾਂ, ਪਤਾ ਕਿੰਨਾ ਮਹਿੰਗਾ ਹੋ ਰਿਹਾ ਕਦੇ ਸੌਦਾ।
ਹਾਂ ਲੈ ਵੀ ਜਾਂ ਤਾਂ ਭਾਈ ਡੇਕ ਕੇ ਜਾਇਆ ਕਰ ਸੌਦਾ, ਮੈਂ ਬਣਾ ਵੀ ਦਿਆ ਕਰ।
ਹਾਂ ਆਹੋ, ਮੈਂ ਤਾਂ ਬਸ ਤੈਨੂੰ ਇਹੀ ਕਹਿਣ ਆਈ ਤੇ ਮੈਂ ਤਾਂ ਆਪ ਜਾਨੀ ਆ ਘਰੇ, ਉਹ ਸਾਡੇ ਵਾਲਾ ਟੌਂਡਾ ਹਜੇ ਤੱਕ ਨਹੀਂ ਆਇਆ।
ਅੱਛਾ ਨਹੀਂ ਸੱਚ, ਮੇਰਾ ਤਾਂ ਸੂਟ ਤੇ ਆਇਆ ਨਹੀਂ ਹੈਗਾ, ਮੈਂ ਤਾਂ ਬਥੇਰੀ ਕੁੱਤੇ ਖਾਣੀ ਕਰੀ ਨਹੀਂ ਇਹਦੀ, ਉਹ ਤਾਂ ਮੰਨੀ ਨਹੀਂ ਹੈਗੀ ਭੈਣੇ, ਕਹਿੰਦੀ ਮੇਰੇ ਕੋਲ ਤਾਂ ਹੈ ਨਹੀਂ।
ਐ ਥੋੜੀ ਮੰਨੂਗੀ, ਐ ਨਹੀਂ ਮੰਨਦੀ।
ਹੋਰ ਨਹੀਂ।
ਤੂੰ ਐ ਕਰੀ, ਜੇ ਤੈਨੂੰ ਕਦੇ ਦਾ ਲੱਗਿਆ, ਚੱਕ ਕੇ ਚਾਬੀਆਂ ਦੀਆਂ ਪੇਟੀ ਫਰੋਲੀ, ਜਿੰਨਾ ਵੀ ਤੇਰਾ ਸਮਾਨ ਹੋਇਆ ਹੁਣ ਤੱਕ ਇਹਦੀ ਪੇਟੀ ਚ ਲੱਭੂ।
ਹਾਂ, ਹਾਏ ਪੇਟੀ 'ਚ ਲੱਭੂਗਾ ਕੁੜੇ ਹਨਾ।
ਹਾਂ,
ਸੱਚੀ ਗੱਲ ਹੈ ਪ੍ਰੀਤ ਤੇਰੀ, ਜਿੱਦੇ ਮੇਰਾ ਦਾ ਲੱਗਿਆ ਦੇਖੀ ਦੀ ਚਾਬੀ।
ਜੇ ਨਾ ਲੱਭਿਆ ਤਾਂ ਮੇਰੇ ਨਾਲ ਬਦਲਾ ਦੀ ਤੂੰ।
ਹਾਂ ਹਾਂ, ਲੱਭੂਗਾ ਪੇਟੀ 'ਚ ਹੀ, ਹੋਰ ਤਾਂ ਕਿੱਥੇ ਲੈ ਕੇ ਜਾਊਗੀ ਫਿਰ ਇਹ, ਜਾਂ ਤਾਂ ਕੁੜੀ ਨੂੰ ਫੜਾਊਗੀ ਜਾਂ ਪੇਟੀ 'ਚ।
ਹਾਂ, ਪੇਟੀ 'ਚ ਹੀ ਹੋਊਗਾ। ਚੱਲ ਚੰਗਾ, ਐ ਐ ਨਾ ਲੜੀ, ਨਾਲੇ ਮੇਰਾ ਨਾਮ ਨਾ ਲਾ ਦੀ।
ਨਾ ਨਾ, ਤੇਰਾ ਨਾਮ ਮੈਂ ਕਿਉਂ ਲੈਣਾ।
ਹਾਂ, ਜੇ ਕੋਈ ਗੱਲ ਹੋਈ ਨਾ, ਮੁੱਦਾ ਬਣਦਾ ਹੋਇਆ ਫੇਰ ਲੜੀ।
ਹਾਂ ਚੰਗਾ ਚੰਗਾ, ਚੱਲ ਤੂੰ ਵਗ ਜਾ ਕੁੜੇ, ਜੇ ਤੈਨੂੰ ਦੇਖ ਦੂਖ ਲਿਆ ਇਹਨਾਂ ਨੇ ਤੇਰੇ ਨਾਲ ਲਾ ਦੇਣਗੇ।
ਹਾਂ, ਨਹੀਂ ਤਾਂ ਕਹਿਣਗੇ ਵੀ ਤੈਨੂੰ ਕਿੱਥੋਂ ਪਤਾ ਲੱਗਿਆ। ਜਾਨੀ ਆ ਮੈਂ ਤਾਂ। ਹਾਂ, ਚੰਗਾ ਚੰਗਾ ਚੰਗਾ।
ਹੋਰ ਉਹ ਵੀ ਕਹਿੰਦੇ ਨੇ ਵੀ ਪ੍ਰੀਤ ਆਉਂਦੀ ਹੈ ਇਹਦੇ ਕੋਲੇ। ਚੱਲ ਇਹ ਤਾਂ ਵਧੀਆ ਦੱਸ ਗਈ ਮੈਨੂੰ, ਇਹ ਤਾਂ ਮੈਂ ਪੱਟਦੀ ਆ ਦਾੜੀ ਹੈ ਚੌਰੇ ਦੀ। ਦੇਖ ਨਾਲ ਤਾਂ ਸਾਡੇ ਘਰੇ ਬੈਠਾ, ਨਾਲੇ ਮੇਰੀ ਨਿੰਦਿਆ ਕਰਦਾ ਚੁਗਲੀਆਂ।
ਲੈ ਇਹ ਮੱਚੜ ਜੀ ਸੁੱਤੀ ਪਈ ਆ, ਗੁੱਡੀ ਖਬਰ ਕਿੱਧਰ ਹੈਗੀ। ਚਲ ਇਸੇ ਨੂੰ ਉਠਾਲ ਲੈਂਦੇ ਆ। ਜੱਸੀ ਬੇਟਾ, ਉਹ ਭਾਈ ਜੱਸੀ,
ਹਾਂ ਮਾਮਾ।
ਦੁੱਧ ਚ ਪਾਇਓ ਬਈ ਪੱਤੀ।
ਦੁੱਧ 'ਚ ਪੱਤੀ ਪਾਉਣੀ ਆ, ਹਟ ਜਾ ਤੈਨੂੰ ਤਾਂ ਮੈਂ। ਜਾ ਐਂ ਕਰ, ਜੱਗੇ ਕੇ ਪੀਆ ਜਾ ਕੇ, ਦੁੱਧ 'ਚ ਪੱਤੀ ਪਵਾ ਕੇ ਪੀਆ ਉਹਨਾਂ ਦੇ ਜਾ ਕੇ, ਚੁਗਲੀਆਂ ਕਰਕੇ ਆਏ ਮੇਰੀਆਂ।
ਲੈਣਾ ਦੇਣਾ, ਮੈਂ ਕੀ ਚੁਗਲੀਆਂ ਕਰੀਆਂ ਨੇ ਤੇਰੀਆਂ ਬਈ?
ਦੱਸ ਤਾਂ ਮੈਨੂੰ, ਜਿਹਦੇ ਕੋਲ ਚੁਗਲੀਆਂ ਕਰਕੇ ਆਇਆ ਉਹੀ ਦੱਸ ਕੇ ਗਿਆ ਮੈਨੂੰ ਅਗਲਾ।
ਕੌਣ ਦੱਸ ਗਿਆ ਤੈਨੂੰ?
ਜਿੰਨਾਂ ਦੇ ਚੁਗਲੀਆਂ ਕਰਕੇ ਆਇਆ।
ਲੈਣਾ ਦੇਣਾ, ਉਹਦਾ ਕੋਈ ਇਹੋ ਜਿਹਾ ਕੋਈ ਗੱਲੇ ਨਹੀਂ ਕਰਦੀ ਬਹੂ ਉਹਨਾਂ ਦੀ।
ਹਾਂ।
ਹਾਏ, ਉਹਦਾ ਕਿੰਨੀ ਸਿਆਣੀ ਹੈ, ਕਿਸੇ ਦੀ ਮੂੰਹ ਨਹੀਂ ਗੱਲ ਕਰਦੀ, ਵੱਧਵੀਂ ਘਟਵੀਂ।
ਚੁਗਲੀਆਂ ਕਰਕੇ ਤਾਂ ਆਇਆ, ਆਇਆ ਕਰਕੇ ਚੁਗਲੀਆਂ।
ਲੈ ਹਾਏ ਦੇਖ, ਮੈਂ ਤਾਂ ਰੋਟੀ ਟੁੱਕ ਖਾ ਕੇ ਆਪਦੇ ਘਰ ਨੂੰ ਆ ਗਿਆ, ਮੁੰਡਾ ਮੈਨੂੰ ਛੱਡ ਗਿਆ।
ਨਾ ਮਾਮਾ।
ਉਹੀ ਲਾ ਮੈਂ ਦੁੱਧ ਦੀ ਘੁੱਟ, ਤੂੰ ਕਿੱਥੇ ਦੀ? ਮੈਂ ਦੁੱਧ ਦੀ ਘੁੱਟ ਨੂੰ ਦੁੱਧ ਦੀ ਘੁੱਟ ਨੂੰ ਕਹਿੰਦਾ ਗੱਲ ਪੈਂਦੀ ਐ
ਉੱਧਰ ਪਈ ਸੀ।
ਨਾ ਮੇਰੀ ਗੱਲ ਸੁਣ ਮਾਮਾ, ਉਹਨਾਂ
ਸਮਾਂ।
ਲੜਦਾ ਹੈ।
ਤੇਰੇ ਭਾਈ ਨੂੰ ਰੋਟੀ ਵੀ ਨਹੀਂ ਖਵਾ ਸਕਦੀ ਹੈਗੀ ਬਣਾ ਕੇ, ਤੂੰ ਉਹਨਾਂ ਦੀ ਰੋਟੀਆਂ ਖਾ ਖਾ ਆਉਂਦਾ ਏ।
ਤੇ ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ? ਨਾ ਤੇਰੇ ਹੱਥ ਟੁੱਟ ਕੇ ਰੋਟੀ ਪਕਾਉਣ ਦੇ ਆਪਦੇ ਭਾਈ ਨੂੰ ਤਾਂ ਬਥੇਰਾ ਕਰਦੀ ਆ ਆਪਦੇ ਭਾਈ ਦਾ ਤੂੰ।
ਭਾਈ ਚਟਣੀ ਸੀ ਇਹਨਾਂ ਨਹੀਂ ਲੰਗੀ ਇਹਦੇ।
ਸਾਰੀ ਉਮਰੇ ਖਵਾਈ ਆ ਭਈ ਇਹਨੇ ਤਾਂ, ਉੱਥੇ ਖਵਾਈ ਆ ਪਹਿਲਾਂ, ਮੈਂ ਤਾਂ ਨਿਆਣਾ ਦੀ ਉਰੇ ਖਵਾਈ ਆ, ਲਾ ਲਾਉਂਦਾ ਰਿਹਾ।
ਫਿਰ ਅੱਜ ਖਵਾ ਦਿੰਦੀ, ਤੂੰ ਕਿਹੜਾ ਰੋਜ਼ ਆਉਂਦਾ ਫਿਰ?
ਹਾਂ ਬੇ ਤੂੰ ਨਹੀਂ ਖਵਾ ਸਕਦੀ ਭਈ?
ਤੈਨੂੰ ਕੀ ਦੁੱਖ ਹੋ ਗਿਆ ਮੇਰੇ ਭਰਾ ਦਾ? ਕਿਸੇ ਦਾ ਖਾਵੇ ਨੀ, ਕਿਸੇ ਦਾ ਨਾ ਖਾਵੇ।
ਦੁੱਖ ਨਹੀਂ ਮੈਨੂੰ, ਚੁਗਲੀਆਂ ਕਰ ਕਰ ਆਉਂਦਾ ਲੋਕਾਂ ਦੇ ਮੇਰੀਆਂ ਤਾਂ ਦੁੱਖ ਹੁੰਦਾ ਮੈਨੂੰ।
ਹਾਏ ਚੁਗਲੀ ਨੂੰ ਕੀ ਚੁਗਲਾ ਕਰਤਾ ਇਹਦਾ ਦੱਸ।
ਹਾਂ।
ਹਾਂ।
ਕਰਕੇ ਕਿਉਂ ਨਹੀਂ ਆਉਂਦਾ?
ਨਿਬੜੂਗਾ ਭਰਾਵਾ, ਵਗ ਜਾ, ਕਲੇਸ਼ ਨਿਬੜ ਜੂ ਸਾਡੇ ਕੋਲ।
ਕਿਉਂ?
ਹਾਏ ਦੇਖ ਲੈ ਇਹਨੂੰ ਆ ਦੇ ਦੋਵੇਂ ਪਰ
ਕਹਾਂ ਮੈਨੂੰ ਵੀ ਦੱਸ ਕੇ ਗਿਆ ਪਹਿਲਾਂ ਸਾਰਾ ਕੁਝ, ਜਿਹੜਾ ਕੁਝ ਕਰਤੂਤਾ ਕਰਕੇ ਆਇਆ ਉੱਥੇ।
ਦੇਖ, ਚੁਗਲੀਆਂ ਕਰਕੇ ਆਇਆ ਮੇਰੀਆਂ।
ਮੈਂ ਤਾਂ ਨਹੀਂ ਸੀ ਬੋਲਿਆ।
ਤੂੰ ਤੈਨੂੰ ਮੇਰੇ ਰੋਟੀ ਖਾ ਲਈ, ਕੀ ਕਰਤਾ?
ਰੋਟੀ ਦੇ ਨਾਲ ਆ ਜਿਹੜੀ ਕੈਂਚੀ ਵਰਗੀ ਜ਼ਬਾਨ ਆ, ਇਹ ਚਲਾ ਕੇ ਆਇਆ ਉੱਥੇ।
ਹਾਏ ਦੇਖ ਮਾੜਾ ਸੋਚਤੀ।
ਲੋਕ ਗੱਲਾਂ ਬਣਾਉਂਦੇ ਨੇ।
ਜਾਮਣ ਥੱਲੇ ਪਿਆ ਰਿਹਾ ਉਹਨਾਂ ਦੇ ਬਿੰਦਾ।
ਕੀ ਕੁਛ ਕਹਿ ਕੇ ਆਇਆ? ਕੀ ਕੁਛ ਕਹਿ ਕੇ ਆਇਆ ਮੇਰੇ ਬਾਰੇ ਪੁੱਛੇ ਤੂੰ, ਕੀ ਕੁਛ ਕਹਿ ਕੇ ਆਇਆ ਵੀ ਇਹ ਹੈ ਨਹੀਂ ਚੱਜ ਦੀ, ਉਹ ਤਲਾਕ ਦੇ ਦੋ ਉਹਨੂੰ।
ਤੂੰ ਉਹਨੂੰ ਤੋਰ ਨਹੀਂ ਸਕਦੀ? ਕਿਉਂ ਘਰ ਪੱਟਣ ਤੇ ਹੋਈ ਆ ਤੂੰ?
ਇਹ ਨਹੀਂ ਜਾਂਦਾ।
ਫਿਰ ਤੂੰ ਵੀ ਵਗ ਜਾ ਨਾਲ, ਇਹ ਨਹੀਂ ਜਾਂਦਾ ਤਾਂ।
ਚੱਲ ਬੁੱਢੀ ਫੇ ਚੱਕ ਝੋਲਾ, ਆਪਾਂ ਦੋਨੇ ਵਗ ਚੱਲ।
ਬਾਗ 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 ਨਿਕਲ ਜਾ ਸਾਡੇ ਘਰੋਂ ਮਾਮਾ।
ਹਾਂ, ਤੂੰ ਦੋਏ ਪੈਰ ਧਰ ਲੈ ਭਈ, ਇੱਥੇ ਹੀ ਰਹੀ। ਹਾਂ।
ਤੈਨੂੰ ਕੀ ਲੈਣਾ? ਮੈਂ ਕਿਤੇ ਮਰਜ਼ੀ ਰਹਾਂ, ਮੇਰਾ ਘਰ ਆ।
ਤੂੰ ਨਾ ਲਵੇੜ ਲਈ। ਹਾਂ।
ਜਾ।
ਕੰਮ ਲਾ ਲਾ ਉਹ ਚੌਰਿਆ ਇਹਨੂੰ ਕੰਮ ਆ। ਹਾਂ, ਕਹਿੰਦਾ ਨਹੀਂ ਕੁਛ ਆ, ਬੇਸ਼ਰਮ ਕਿਸੇ ਥਾਂ ਦਾ।
ਤੂੰ ਨਾਸਾ ਨਾ ਕਟਾ ਲੈ ਸਾਲਾ ਬੇਸ਼ਰਮ ਦਾ ਹੋਇਆ।
ਮਾਮਾ।
ਐ ਕਿਵੇਂ ਮਾਰਨ ਉਹਨਾਂ ਮੇਰੇ ਯਾਰ, ਹਾਂ।
ਮੇਰੀ ਕੋਈ ਪੁੱਛਦਾ ਨਹੀਂਗਾ।
ਆਹੋ,
ਪੁੱਛਦਾ ਨੀ, ਤੈਨੂੰ ਕੌਣ ਪੁੱਛਦਾ ਓਏ?
ਉਹ ਬਹਿ ਜਾ ਤੂੰ ਵੀ ਮੈਥੋਂ ਧੌਣ ਨਾ ਕਟਾ ਲਈ।
ਆਹੋ ਤਾਂ ਕਦੇ ਮੇਰੇ ਭਰਾ ਦੇ ਗੱਲ
ਹਾਂ। ਇਹਦੇ ਨਾਲ ਹੱਥ ਲਾ ਦੀ ਓਏ। ਹਾਂ।
ਤੂੰ ਆਪਦੇ ਘਰੇ ਜਾਣਾ ਹਰਜੀਤ, ਤੈਨੂੰ ਤੋਰ ਦੇ, ਨਹੀਂ ਦੀਆਂ ਲੱਤਾਂ ਤੋੜੂਗਾ ਮੇਰੇ ਸਾਲੇ ਦੀਆਂ।
ਲੱਤਾਂ ਤੋੜੂਆਂ, ਤੂੰ ਲੱਗ ਕੋਲੇ ਓਏ।
ਹਾਂ।
ਹਾਂ, ਮੈਂ ਭੈਣ ਕਰਕੇ ਆ, ਭੈਣ ਦਾ ਘਰ ਹੈ ਮੇਰੀ ਦਾ।
ਭੈਣ ਦਾ ਘਰ।
ਭੈਣ ਦਾ ਘਰ ਪੱਟਣ ਤੇ ਹੋਇਆ ਮੈਂ
ਹਾਂ।
ਚੁੱਪ ਕਰ ਤੂੰ, ਚੁੱਪ ਕਰ।
ਪੱਟਣ ਤੇ। ਹਾਂ।
ਇਹਨੂੰ ਤਾਂ ਮੈਂ ਦਿੰਨੀ ਤਨੇ ਅਸੀਂ ਹੋਏ ਜਿੰਨੀ ਹੈਗੀ ਆ।
ਚੁੱਪ ਕਰ ਜਾ, ਪੈਰੀ ਹੱਥ ਲਾਣਾ ਕਿਉਂ ਕਲੇਸ਼ ਜਲੂਸ ਕਰਤਾ ਉਹ ਸਾਰੇ ਘਰ ਟੱਬਰ ਦਾ, ਮੈਂ ਤਾਂ ਕਿੱਧਰ ਮਰਾਂ।
ਰੋਜ਼ ਦਾ ਹੀ ਸਿਆਪਾ, ਰੋਜ਼ ਦੀ ਸਿਆਪਾ ਤਾਂ।
ਵੇ ਨਾ ਇਹਨੂੰ
ਮੈਂ ਕੀ ਕਰਿਆ?
ਇਹਦਾ ਕੱਲੀ ਮਾਨ ਸੀ, ਇੱਕ ਮਲੰਗਾ ਕੇ ਬਹਿ ਗਿਆ ਇੱਥੇ।
ਹਾਂ ਇਹਨੂੰ
ਰੋਟੀ ਖਾਣ ਗਿਆ ਸੀ, ਚੁਗਲੀਆਂ ਕਰ ਕਰ ਆਏ ਮੇਰੀਆਂ। ਜਦੋਂ ਤਾਂ ਮੈਂ ਸ਼ਾਹੀ ਪਨੀਰ ਖਵਾਉਂਦੀ ਹੁੰਦੀ ਉਦੋਂ ਮੈਂ ਚੰਗੀ ਸੀਗੀ, ਹੁਣ ਚੁਗਲੀਆਂ ਕਰਦਾ ਫਿਰਦਾ ਲੋਕਾਂ ਦੇ।
ਨਾ ਸ਼ਾਹੀ ਪਨੀਰ ਕਿ ਤੇਰਾ ਬਾਪੂ ਲਿਆ ਕੇ ਦਿੰਦਾ ਸੀਗਾ? ਸ਼ਾਹੀ ਪਨੀਰ ਵੀ ਸਾਡੇ ਘਰ ਆਉਂਦਾ ਸੀ।
ਹਾਂ।
ਉਹ ਘਰੋਂ ਤਾਂ ਆਉਂਦਾ ਸੀ, ਬਣਾਉਂਦੀ ਤਾਂ ਇਹ ਸੀ, ਹੁਣ ਤੇਰੇ ਹੱਥਾਂ ਤੇ ਮਹਿੰਦੀ ਲੱਗੀ ਆ, ਤੂੰ ਬਣਾ ਦਿਆ ਕਰ।
ਲੈ।
ਨਾਲੇ ਇਹ ਖੁਸ਼, ਨਾਲੇ ਤੂੰ ਖੁਸ਼।
ਬਣਾਵੇ ਨਾ, ਕਾਹਦੇ ਵਾਸਤੇ
ਭਾਈ ਤੂੰ ਝਿੜਕ ਦਿਆ ਕਰ ਮਾੜਾ ਮੋਟਾ, ਇਹਨੂੰ ਕਹਿ ਦਿਆ ਕਰ ਹੈ।
ਅੱਜ ਮੇਰੇ ਦਰਦ ਹੁੰਦਾ ਸੀ, ਮੈਂ ਤਾਂ ਨਹੀਂ ਰੋਟੀ ਬਣੀ ਹੈਗੀ, ਦੇਖ ਲੈ ਤਾਂ ਹੀ ਲੋਕਾਂ ਚੁਗਲੀਆਂ ਕਰ ਕਰ ਆਇਆ।
ਉਹਨੂੰ ਦਰਦ, ਤੇਰੇ ਦਾ ਕਦੇ ਸਿਰ ਦੁਖਦਾ ਭਾਈ, ਕਦੇ ਢਿੱਡ ਦੁਖਦਾ ਤੇਰੇ ਤਾਂ ਆਹੀ।
ਨਹੀਂ, ਇਹ ਤਾਂ ਜਿੰਨਾ ਚਿਰ
ਫਿਰ ਤੂੰ ਨਾ ਆਇਆ ਕਰ ਮਾਮਾ ਇੱਥੇ ਸਾਡੇ ਘਰੇ, ਕੀ ਆਣਾ ਨਾ ਉਰੇ।
ਨਾ ਆਇਆ ਕਰ।
ਜਿੰਨਾ ਚਿਰ ਮਿੱਠੂਆ ਮੇਰੇ ਮੈਨੂੰ ਨਾ ਮਰਵਾਉਂਦੀ, ਓਨਾ ਚਿਰ ਇਹ ਸਾਹ ਨਹੀਂ ਲੈਂਦੀ। ਹੁਣ ਦੇਖ ਲੈ ਕਟਵਾਤਾ
ਹਾਂ, ਮਰ ਜਾ
ਇਹ ਤਾਂ ਇਹੀ
ਤੂੰ।
ਇਹ ਕਿੱਥੇ ਮਰਦੀ ਆ, ਤਾਂ ਸਾਰੇ ਟੱਬਰ ਨੂੰ ਮਾਰ ਕੇ ਮਰੂਗੀ
ਕਹਿੰਦੀ ਆ ਵੀ ਹਾਂ,
ਹਾਂ, ਹੁਣ
ਇਹ।
ਸਾਰੇ
ਮਾਰੀ ਤਾਂ ਧੌਣ ਚ ਮੁੱਕੀ ਹਜੇ ਕਿ ਕਸਰ ਛੱਡਦਾ।
ਹਾਂ,
ਤੁਹਾਡਾ ਘਰ ਵਸਾਤਾ ਇਹਨੇ, ਘਰ ਵਸਾਤਾ ਨਾ, ਹੁਣ ਮਾਰ ਦੋ ਇਹਨੂੰ।
ਹਾਂ, ਤਪਾ ਲਿਆ
ਕੀ ਘਰ ਵਸਾਤਾ?
ਹਾਂ, ਬੰਨ ਤਾਂ ਤੁਹਾਡਾ ਘਰ ਆ।
ਸਾਡਾ ਘਰ ਆਪੇ ਬਸ ਜੂ, ਤੂੰ ਆਪਦੇ
ਹਾਂ,
ਮੇਰੇ ਤਾਂ ਸਿਰ ਦੁਖਣ
ਘਰੇ ਵਗ ਜਾ ਬਸ।
ਬਾਗ ਜੂ
ਲਾਤਾ ਇੱਥੋਂ ਮਾਰ
ਹਾਂ, ਵਗ ਜਾ,
ਬਾਗ ਜੂ, ਮੈਂ ਤਾਂ ਓਏ ਮੈਂ ਤਾਂ ਭੈਣ ਨੂੰ ਨਾਲ ਲੈ ਕੇ ਜਾਊਂ ਮੈਂ ਤਾਂ।
ਤੂੰ ਵਗ ਜਾ, ਲੈ ਜਾ
ਵਗ, ਲੈ ਜਾ, ਲੈ ਜਾ,
ਓਏ
ਮਾਮਾ,
ਲੈ ਜਾ, ਦੋਨੇ ਹੱਥ ਬੰਨ੍ਹਦੇ ਆ, ਲੈ ਜਾ।
ਮਾਮਾ,
ਹਾਂ,
ਲੈ ਜਾ, 4 ਦਿਨ ਸੁੱਖ ਦਾ
ਚੁੱਪ ਕਰ।
ਹਾਂ
ਸਾਹ ਆ ਜਾਊਗਾ, ਸਾਨੂੰ ਵੀ ਲੈ ਜਾ।
ਓ ਤੂੰ ਤਾਂ ਟਿਕ ਜਾ, ਓਏ
ਸੁੱਖ ਦਾ ਸਾਹ ਆ ਜੂਗਾ।
ਅਸੀਂ ਜਾਂਦੇ ਭਾਈ, ਅਸੀਂ ਵਗ ਜਾਂਦੇ ਆ
ਬੋਲੀ ਛੱਡਣੀ ਨਹੀਂ ਇਹ ਫਿਰ।
ਹਾਂ
ਜੇ ਤੁਹਾਨੂੰ ਮਾੜੇ ਲੱਗਦੇ ਆ, ਅਸੀਂ ਭੈਣ ਭਾਈ ਵਗ ਜਾਂਦੇ
ਹਾਂ, ਇਹਦੇ ਕਰ ਕੀ ਹੈ, ਇਹਦੇ ਕਰ ਕੀ ਹੈ ਤੁਹਾਡਾ ਘਰ ਆ, ਇਹ ਕੋਈ ਨਹੀਂ ਉਹ ਜੋੜਦਾ।
ਹਾਂ। ਚੱਲ ਭਾਈ, ਹਾਂ,
ਹਾਂ
ਨਾ ਮੰਮੀ ਮੇਰੀ ਗੱਲ ਸੁਣਾ,
ਹਾਂ, ਜਿੱਥੇ ਤੂੰ ਜੋੜ ਲਿਆ ਉਹ ਬਹੁਤ ਹੈ।
ਹਾਂ ਹਾਂ,
ਤੂੰ ਮੇਰੇ ਭਾਈ ਨੂੰ ਰਹਿਣ ਦੇ ਦੇਂਗੀ? ਇੱਕ ਦਿਨ ਨਹੀਂ ਰਹਿਣ ਦਿੱਤਾ ਹੈਗਾ, ਤੂੰ ਉਹਦੀ ਮੋੜਤਾ ਵਿਚਾਰਾ।
ਫਿਰ ਤੇਰਾ ਭਾਈ ਮੇਰੇ ਭਾਈ ਦੀ ਰੀਸ
ਤੇਰਾ ਭਾਈ ਉਰੇ ਬੈਠਾ 10 ਦਿਨ ਹੋ ਗਏ।
ਨਾ ਦਾ
ਕਰੂਗਾ।
ਲੈ ਰੀਸ ਕਰੂਗਾ ਕਿਉਂ ਰੀਸ ਕਿਉਂ ਨਹੀਂ?
ਹਾਂ,
ਹਾਂ, ਇਹਦਾ ਸੋਨੇ ਦਾ ਘਰਾਣਾ
ਸਾਰਾ ਨਹੀਂ ਸਮਝ ਜਾਂਦਾ ਤੁਹਾਡਾ।
ਆ ਤਾਂ ਮਸਾ ਲਿਆ ਸੀ,
ਖੜਾ, ਇਹਦੀ ਰੀਸ ਕਰ ਵੀ ਨਹੀਂ ਸਕਦਾ ਉਹ, ਇਹਦੀ ਰੀਸ ਕਰ ਵੀ ਨਹੀਂ ਸਕਦਾ ਜਿਹਨੂੰ ਕੋਈ ਘਰੇ
ਹਾਂ
ਆ ਬਾਪੂ
ਨਹੀਂ ਪੁੱਛਦਾ।
ਹਾਂ,
ਹਾਂ
ਹਜ਼ਾਰਾਂ ਸੁੱਖਾਂ ਨਾਲ ਲੈਤਾ ਸੀ ਮੇਰਾ ਭਰਾ।
ਹਾਂ ਦੇਖ, ਸਾਰੇ
ਹਾਂ,
ਹਾਂ,
ਸੁੱਖਾਂ ਨਾਲ ਲੈਂਦੇ ਹੁੰਦੇ ਨੇ
ਲੈਤਾ ਸੀ
ਅਸੀਂ
ਸਾਰੇ।
ਸੁੱਖਾਂ ਨਾਲ,
ਤਾਂ ਏਡੇ ਏਡੀਆਂ ਹੋ ਗਈਆਂ ਸੀ ਫੇਰ ਲਿਆ ਸੀ।
ਹਰੇਕ ਹੀ ਸੁੱਖਾਂ ਨਾਲ ਲੈਂਦਾ ਹੁੰਦਾ।
ਹਾਂ, ਤੁਸੀਂ ਦੰਦਾ ਪਾ ਰੱਖਿਆ ਮੇਰੇ ਭਰਾ ਤੇ ਤੁਹਾਡੇ ਵਰਗੇ ਤੇ ਕੀੜੇ
ਫਿਰ ਕਹਿੰਦੇ ਨੇ ਮਿੱਠੂ
ਆ ਰੱਖਿਆ ਦੰਦਾ।
ਪੈਣਗੇ ਤੁਹਾਡੇ।
ਬੋਲਦਾ, ਕਹਿੰਦੇ ਗਾਲਾਂ ਕੱਢਦਾ ਫਿਰ ਮਿੱਠੂ।
ਹਾਂ, ਤੁਹਾਡੇ ਸੁੰਡ ਚੱਲਣਗੇ ਤੁਹਾਡੇ
ਹਾਂ,
ਜੇ ਸਿਉਣੇ ਵਰਗਾ ਭਾਈ ਆ ਤੇਰਾ, ਫਿਰ ਇੱਥੇ ਲੋਹੇ 'ਚ ਕੀ ਭਾਲਦਾ ਕਬਾੜ 'ਚ?
ਕੰਜਰੋ। ਬਿਮਾਰੀ ਭਣਿਆ ਤੂੰ ਵੀ ਲੱਗਦਾ।
ਮਿਲਣ ਗਿਲਣ ਦਾ ਮਤਲਬ ਹੁੰਦਾ 4 ਦਿਨ ਰਹਿ ਜਾ, 5 ਦਿਨ ਰਹਿ ਜਾ, ਐ ਥੋੜੀ ਹੁੰਦਾ ਮਾਮਾ ਤੂਰੀ ਬੈਠਾ
ਉਹ ਰਹਿ ਤੂੰ
ਚੱਲ ਤੁਹਾਡੇ
ਰਹੇ।
ਰਿਸ਼ਤੇਦਾਰ ਬਣ ਕੇ ਰਹਿ, ਤੂੰ ਤਾਂ ਪ੍ਰਾਹੁਣਾ ਬਣ ਕੇ ਰਹਿਣ ਨੂੰ ਫਿਰਦਾ ਇੱਥੇ।
ਕਰਮ ਠੋਕਾਂ ਦੇ ਵਿਆਹ ਦੀ ਭੈਣ ਕੋਲੇ ਤਾਂ ਆਉਣਾ ਪਊ, ਤੁਹਾਡਾ ਮਾਰਾ ਆਉਣਾ ਮੈਂ।
ਹਾਂ,
ਹਾਂ, ਭੈਣ ਕੋਲੇ ਤਾਂ ਆਉਣੀ ਪਊ।
ਤੂੰ ਭੈਣ ਨੂੰ ਲੈ ਜਾ ਨਾਲ,
ਜੇ ਭੈਣ ਨੂੰ ਲੈ ਜਾ,
ਹਾਂ, ਭੈਣ ਨੂੰ ਲੈ ਜਾ ਨਾਲ।
ਭੈਣ ਨੂੰ ਨਾਲ ਲੈ ਜਾ। ਹਾਂ,
ਇੱਥੇ ਆਪਦੇ ਘਰੇ ਰਹੂੰਗੀ, ਮੇਰਾ ਭਰਾ ਵੀ ਮੇਰੇ ਕੋਲ ਰਹੂਗਾ।
ਹਾਂ,
ਬਾਈ ਜਾ ਬਾਪੂ, ਬਾਪੂ
ਸਾਰੀ ਉਮਰ ਕਮਾਤੀ ਕਿ ਹੁਣ ਭੈਣ ਨੂੰ ਲੈ ਜਾ।
ਇਹਨਾਂ ਨੂੰ ਤੋੜ ਦੇ ਬਈ, ਨਹੀਂ
ਮਾਪੇ ਨੂੰ ਬਾਪੂ
ਹਾਂ
ਮੈਂ ਉਹਦਾ ਕੋਈ ਨਾ ਕੋਈ ਟੁੱਟ ਜੂਗਾ।
ਮੈਨੂੰ।
ਅਸੀਂ ਨਹੀਂ ਜਾਂਦੇ।
ਡੈਡੀ ਨੂੰ ਤਾਂ ਪਤਾ ਹੈ, ਸਹੀ ਹੈ।
ਟੁੱਟ ਜੂ ਐ ਕਿਵੇਂ ਟੁੱਟ ਜੂ? ਆ ਜਾ ਓਏ, ਦੇਖ ਲੈ ਝੱਟ ਤੂੰ ਹੁਣੇ।
ਉਹ ਮਾਮਾ ਕੀ ਆਇਆ ਯਾਰ, ਤੂੰ ਵੀ ਸਿਆਣਾ ਬਿਆਣਾ, ਟਿਕ ਜਾ, ਕਾਹਤੋਂ ਕਲੇਸ਼ ਪਾਉਣਾ ਹੁੰਨਾਗਾ?
ਮੈਂ ਤਾਂ
ਗੱਲ ਸੁਣ ਹਰਜੀਤ, ਮੇਰੀ ਇੱਕ ਗੱਲ ਸੁਣ ਲੈ। ਸੁਣ ਮਿੱਠੂ, ਜੇ ਇਹਦੇ ਪੇਕੇ ਬੰਦ ਹੋਣਗੇ ਤਾਂ ਮੇਰਾ ਭਰਾ ਬੰਦ ਹੋ ਜਾਊਗਾ, ਜੇ ਇਹਦੇ ਪੇਕੇ ਆਉਣਗੇ ਤਾਂ ਮੇਰਾ ਭਰਾ ਤਾਂ ਇੱਥੇ ਹੀ ਰਹੂਗਾ।
ਲੈ
ਉਹ ਮਾਂ ਮੇਰੀ ਗੱਲ ਸੁਣ, ਕਲੇਸ਼ ਕਿਹੜੀ ਗੱਲ ਦਾ ਮੈਨੂੰ ਇਹ ਦੱਸੋ। ਕਿਸੇ ਆਉਣ ਜਾਣ ਦਾ ਤਾਂ ਕੋਈ ਰਿਸ਼ਤੇ ਦਾ ਕਲੇਸ਼ ਹੀ ਨਹੀਂ ਗਿਆ। ਕਲੇਸ਼ ਤਾਂ ਮਾੜੀਆਂ ਮਾੜੀਆਂ ਗੱਲਾਂ ਦਾ, ਕਿਤੇ ਤਾਂ ਕਹਿੰਦੀ ਆ ਮੈਨੂੰ ਰੋਟੀ ਨਹੀਂ ਖਵਾਈ, ਇਹਨੂੰ ਚਾਹ ਨਹੀਂ ਪਈ, ਕਿਤੇ ਕਹਿੰਦੀ ਸੂਟ ਚੱਕ ਲੈ ਕੇ, ਤੂੰ ਕੁਛ ਕਹਿੰਦੀ ਆ ਵੀ ਗੱਲ ਨਿਬੜੂ ਕਿੱਥੇ?
ਹਾਂ ਭਾਈ, ਤੁਹਾਡਾ ਕੀ ਹੈ? ਸਾਰਾ ਟੱਬਰ ਮੈਨੂੰ ਮਾਰ ਦੋ।
ਨਾ ਮੇਰੇ ਪੇਕਿਆਂ ਨਾਲ ਤੈਨੂੰ ਕੀ ਮਤਲਬ ਹੋਇਆ?
ਹਾਂ,
ਮੇਰਾ ਭਾਈ ਤਾਂ ਰਹਿੰਦਾ ਵੀ ਨਹੀਂ ਹੈਗਾ ਜਿੰਨਾ ਤੇਰਾ ਭਾਈ ਲਾ ਕੇ ਜਾਂਦਾ ਦਿਨ ਇੰਨੇ ਨੇ।
ਮੇਰਾ ਭਾਈ ਤਾਂ ਰਹੂਗਾ, ਮੇਰਾ ਭਾਈ ਤਾਂ
ਲੈ ਮੇਰਾ ਭਾਈ ਤਾਂ ਲਊਗਾ।
ਅਸਲ 'ਚ ਮੈਂ ਦੱਸਾਂ ਭਾਈ, ਇਹ ਲੜਕੀ ਨਹੀਂ ਕੰਮ ਕਰਕੇ ਰਾਜੀ, ਗੱਲ ਮੁੱਕਦੀ ਆ,
ਪਹਿਲਾਂ ਹੀ ਰਹਿੰਦਾ ਸੀ।
ਫਿਰ ਮੈਂ ਵਗ ਜਾਂਦੀ ਆ ਮਾਮਾ, ਮੈਂ ਵਗ ਜਾਂਦੀ ਆ ਜੇ ਮੈਂ ਮਾੜੀ ਲੱਗਦੀ ਆ।
ਇੱਥੋਂ ਕਲੇਸ਼ ਸ਼ੁਰੂ ਹੁੰਦਾ ਸਾਰਾ। ਹਾਂ, ਬਾਈ ਬਾਈ ਜਾਨੀ ਤੂੰ ਕਰ ਲੈ ਭਾਈ, ਗਾਹਾਂ ਜਵਾਕਾਂ ਨੂੰ ਕੀ ਖਵਾਏਂਗੀ ਹੈ?
ਤੈਂ ਕੀ ਲੈਣਾ ਫਿਰ ਸਾਡੇ ਘਰ ਤੋਂ?
ਲੈਣੇ ਸਿਆਣੇ ਨੂੰ ਸੋਚ ਫਿਕਰੇ ਨਹੀਂ ਹੁੰਦੀ ਹੁਣ।
ਆਪ ਸੋਚ ਵੀ ਤਾਂ ਚੁਗਲੀਆਂ ਕਰ ਕਰ ਆਉਣਾ ਮੇਰੀਆਂ, ਤੈਨੂੰ ਸੋਚ ਹੈ।
ਹਾਂ, ਚੁਗਲੀਆਂ ਕਰੀਆਂ ਨੇ ਤੁਹਾਡੀਆਂ ਨੂੰ, ਚੁਗਲੀਆਂ ਨੂੰ ਦੱਸ ਮੈਂ ਤੁਹਾਡਾ ਕੀ ਕਰੂੰਗਾ ਚੁਗਲੀਆਂ ਦਾ ਹੈ?
ਅਗਲੇ ਚੁਗਲੀ ਕਰਦੇ ਆ, ਅਗਲੇ ਅਗਲੇ ਗੱਲਾਂ ਕਰਦੇ ਆ ਤੁਹਾਡੀਆਂ।
ਅਗਲੇ ਨੂੰ ਤਾਂ ਦੀਂਦੀ ਸਾਰਾ ਸੀਸੇ 'ਚ ਦੀਂਦੀ, ਅਗਲੇ ਨੂੰ ਮੈਂ ਕੀ ਦੱਸੂਗਾ ਹੈ?
ਹਾਂ, ਸਾਰਾ ਪਤਾ ਅਗਲੇ ਨੂੰ।
ਸਾਰਾ ਦੀਂਦਾ ਅਗਲੇ ਨੂੰ।
ਹਾਂ,
ਹਾਂ,
ਮਾਮਾ ਮੇਰੀ ਗੱਲ ਸੁਣ, ਤੂੰ ਕਿਉਂ ਪਹਿਲੀ ਗੱਲ ਤਾਂ ਸਾਡੀ ਵੀ ਉਹਨਾਂ ਨਾਲ ਬਣਦੀ ਨਹੀਂ, ਤੂੰ ਕਿਉਂ ਉਹਨਾਂ ਦੇ ਘਰੇ ਗਿਆ?
ਤੁਹਾਡੀ ਕਿਉਂ ਨਹੀਂ ਬਣਦੀ? ਮੇਰੇ ਤਾਂ ਬਥੇਰੀ ਬਣਦੀ ਆ ਉਹਨਾਂ ਨਾਲ।
ਹਾਂ, ਤੇਰੀ ਬਣਦੀ ਹੈ ਫਿਰ, ਸਾਡੀ ਤਾਂ ਨਹੀਂ ਬਣਦੀ।
ਮਾਨ ਨੂੰ ਭਈ ਆ ਤੇਰਾ ਕੱਲਾ ਬਾਪ ਨਹੀਂ ਕੰਜਰ ਕਿਸੇ ਨਾਲ ਹੈ ਬਣਾ ਕੇ ਰਾਜੀ।
ਹਾਂ, ਇਹ ਨਹੀਂ ਲਾ ਕੇ ਖਾਂਦਾ, ਇਹ ਤੋਂ ਗੱਲ ਨਹੀਂ ਕਹਾਉਂਦਾ।
ਹਾਂ,
ਓਏ ਮਾਮਾ
ਮਾਮਾ ਤੇਰਾ ਤਾਂ ਹੱਕ ਹੀ ਨਹੀਂ ਸਾਡੇ ਘਰ 'ਚ ਬੋਲਣ ਦਾ, ਅਸੀਂ ਕੁਛ ਮਰਜ਼ੀ ਕਰੀਏ, ਤੂੰ ਤਾਂ 4 ਦਿਨ ਮਿਲਣ ਆਇਆ ਹੈ।
ਚੱਲ ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ
ਤੇਰਾ ਘਰ ਹੋਵੇ ਅੱਛਾ, ਇਹਦਾ ਘਰੇ ਨਹੀਂ ਭਾਈ, ਕੱਲ ਆ ਕੇ ਤੇਰਾ ਘਰ ਹੋ ਗਿਆ
ਨਹੀਂ ਆ।
ਜਾ।
ਇਹ। ਹਾਂ,
ਮਾਮਾ ਤੇਰਾ ਘਰ ਆ, ਤੇਰੀ ਭੈਣ ਦਾ ਘਰ ਆ, ਬਸ ਗੱਲ ਛੱਡੋ।
ਮੈਂ ਤਾਂ ਰੱਖੜੀ ਬਣਾਉਣ ਆਇਆ ਤੇ ਇਹਨੇ ਬੁਲਾਇਆ ਦਿਆ, ਦੇਖ ਲੋ ਕਲੇਸ਼ ਪਾ ਲਿਆ।
ਛੱਡੋ ਖੜਾ ਬੜਾ ਪੁੱਛੋ ਰੱਖੜੀ।
ਹਾਂ,
ਮਾਮਾ ਇਹ ਤਾਂ ਮੇਰੀ ਸੱਸ ਹੈਗੀ, ਚੱਲ ਮੈਨੂੰ ਕੁਛ ਕਹਿ ਲੂਗੀ, ਤੇਰਾ ਤਾਂ ਹੱਕ ਹੀ ਨਹੀਂ ਬਣਦਾ ਮੈਨੂੰ ਬੋਲਣ ਦਾ ਭਈ ਚੁਗਲੀਆਂ ਕਰਨ।
ਲੈ ਮੇਰੇ
ਕੀ ਗੱਲ ਭਈ ਹੁਣ?
ਕਿਉਂ ਲੈ ਭੈਣ ਮੇਰੀ, ਤੂੰ ਤਾਂ ਨਹੀਂ ਵਿਆਹਿਆ ਫਿਰ ਇੱਥੇ।
ਹਾਂ ਭੈਣ ਵਿਆਹੀ ਹੈ, ਮੇਰਾ ਕੀ ਇੱਥੇ ਹੱਕ ਨਹੀਂ ਹੈਗਾ? ਹਾਂ, ਕਰਦੀ ਦੇਖੀ ਹੈ, ਜਿਆਦੇ ਬੋਲੀ ਜਾਂਦੀ ਹੈ, ਇਹ ਕਿੱਥੋਂ ਲਿਆਂਦੀ ਹੈ ਖਰੀਦ ਕੇ?
ਚੱਲ ਬਹਿ ਜਾ ਫਿਰ, ਤੂੰ ਹੀ ਬੋਲਣਾ ਦੱਸ। ਉਹ ਚੱਲ
ਹੋਰ
ਹਾਂ, ਤੂੰ ਮੇਰੀ ਗੱਲ ਸੁਣ ਓਏ
ਮਾਮਾ ਕੋਈ ਨਾ, ਕਿਸੇ ਨੇ
ਕੁੜੀਏ, ਮੇਰੀ ਗੱਲ ਸੁਣ ਲਾ, ਨਾ ਤੂੰ ਇਹਦੀ ਰੋਟੀ ਲਾਉਣੀ ਆ, ਨਾ ਇਹਨੂੰ ਕੁਛ ਲਿਆ ਕੇ ਦੇਣਾਗਾ, ਠੀਕ ਹੈ? ਆਪਦੀ ਰੋਟੀ ਲਾਹੀ ਨਾ ਲਾਹੀ, ਚਾਹੇ 15 ਦਿਨ ਬੈਠਾ ਰਹੇ, ਨਹੀਂ ਆਪਦਾ ਸਾਰਾ ਟੱਬਰ ਇੱਥੇ ਮੰਗਾ ਲਾ, ਦੇਖੂੰਗਾ ਕਿਵੇਂ ਰੋਕੂਗੀ।
ਮੈਂ ਬਣਾਉਂਦੀ ਨਹੀਂ। ਹਾਂ
ਗੁੱਡੀ, ਹਿੱਸਾ ਬਣਾ ਲੈ, ਹਿੱਸਾ ਬਣਾ।
ਆਉਣ ਦੇ ਭਰਾ ਨੂੰ ਆਉਣ ਦੇ, ਆਉਣ ਦੇ ਹਿੱਸਾ ਬਣਾ।
ਹਾਂ,
ਅਸੀਂ ਅੱਡ ਰਹਾਂਗੇ ਭੈਣ ਭਾਈ।
ਹੋ ਜਾਓ
ਕੰਧ ਖਿਚਾ ਲੈ।
ਕੰਧ
ਹੋ ਜਾਓ,
ਹਾਂ,
ਖਿੱਚੋ, ਕੰਧ ਖਿੱਚੋ।
ਕੱਢ ਲਓ, ਲਿਆਓ ਬੇਟਾ, ਲਿਆ
ਹਾਂ
ਕਰਦਾ।
ਫੜਾ ਰੁਪਈਏ ਗੁੱਟੀ ਜਾਂ ਮੈਂ ਤਾਂ ਕਢਾਈਏ ਕੰਧ, ਘਰ ਹੀ ਨਵਾਂ ਪੜਨਾ, ਕੰਧ ਕਿਉਂ ਕੱਢਣੀ ਆ?
ਬਾਲਾ ਮਸਤ ਦਾ ਜਿਆਦੇ
ਹਾਂ,
ਨਾ ਕੰਧ ਕਿਉਂ ਕੱਢਣੀ ਆ? ਘਰ ਹੀ ਅੱਡ ਲੈ ਲਓ, ਕੋਈ ਜ਼ਰੂਰੀ ਆ ਰੁਪਈਏ ਬਰਬਾਦ ਕਰਨੇ ਆ? ਨਾਲੇ ਕੰਧ ਦੇ ਵਿੱਚ ਫੇਰ ਕਲੇਸ਼ ਪਿਆ ਕਰੂ, ਡਰੇ ਉਹ ਗੱਲਾਂ ਕੌਲੀਆਂ ਬਾਟੀਆਂ ਉੱਤੋਂ ਉੱਤੋਂ ਦੀ ਵੱਜਿਆ ਕਰਨਗੀਆਂ। ਜ਼ਰੂਰੀ ਕਲੇਸ਼ ਪਾਉਣਾ ਦੁਬਾਰੇ? ਸਿੱਧਾ ਹੋ ਕੇ ਦੋ ਪਿੰਡ ਜਾਂ ਅਸੀਂ ਦੂਰ ਰਹਿਣ ਲੱਗ ਜਾਂਦੇ ਜਾਂ ਤੁਸੀਂ ਰਹਿਣ ਲੱਗ ਜਾਓ ਭਈ। ਜ਼ਮੀਨ ਆ ਉਹ ਵੇਚ ਲਓ, ਜਿੰਨੇ ਰੁਪਈਏ ਬਣਦੇ ਆ, ਜਿਹਨੇ ਖਾਣੇ ਆ ਖਾ ਲਓ, ਜਿਹਨੇ ਜ਼ਮੀਨ ਲੈਣੀ ਜ਼ਮੀਨ ਲੈ ਲੂਗਾ। ਕੀ ਲੋੜ ਆ ਗਾਹਾਂ ਵਧਾਉਣ ਦੀ? ਘਰ ਵਧਾਉਣ ਦੀ ਲੋੜ ਵੀ ਦੱਸੋ ਕੀ ਆ?
ਕੰਧਾਂ ਉੱਚੀਆਂ ਕਰ ਲਾਂਗੇ ਭਾਈ, ਹੋਰ ਲੱਗ ਜੂ 50,000, ਕੱਚ ਲਵਾ ਦਾਂਗੇ ਉੱਤੇ।
ਦੇਖ ਦੇਖ, ਐ ਨਹੀਂ ਕਹਿੰਦਾ ਵੀ ਕਿਉਂ ਕੱਢਣੀ ਆ, ਮੈਂ ਤਾਂ
ਹਾਂ
ਗੱਲ
ਹਰਕਤ ਕਹਿੰਦਾ ਨਾ ਕੰਧਾਂ ਉੱਚੀਆਂ ਕਰ, ਕੋਈ ਨਹੀਂ ਕਰੋ ਉੱਚੀਆਂ ਕਰੋ, ਜੇਲ੍ਹ
ਗੱਲ ਸੁਣ ਵੇ
ਹਾਰ
ਬਣਾ ਲਓ।
ਤੁਸੀਂ।
ਇਹ ਤੋਂ ਪਤਾ ਲੱਗਦਾ ਵੀ ਘਰ ਜਾਣ ਨੂੰ ਫਿਰਦਾ ਹੈ, ਇਹਨੂੰ ਐ ਕਰ ਬਸੇ ਨਾ ਨਾ
ਹਾਂ ਹਾਂ,
ਤੇਰਾ ਭਾਈ ਸਹੁਰਾ ਤੇਰਾ ਮਲੰਗ, ਉਹ ਕਹਿੰਦਾ ਦੇਖਾ, ਉਹ ਕਰਦਾ ਗੱਲਾਂ ਆਈਆਂ ਹੀ ਆ।
ਹਾਂ, ਗੱਲ ਸੁਣ ਮੇਰੀ ਮਿੱਠੂ, ਚੁੱਪ ਕਰ।
ਹਾਂ,
ਤੁਸੀਂ ਕਿਤੇ ਹੋਰ ਲੈ ਲਓ ਘਰ, ਅਸੀਂ ਤਾਂ ਜ਼ਮੀਨ ਵੀ ਰੱਖਾਂਗੇ ਤੇ ਘਰ ਵੀ ਇੱਥੇ ਰੱਖਾਂਗੇ।
ਕਿਉਂ?
ਹਾਂ,
ਮੈਂ ਰੂੜੀਆਂ ਚੱਕਿਆ ਸੀਗਾ, ਜ਼ਮੀਨ ਤੁਸੀਂ ਰੱਖੋਗੇ?
ਦੇਖ ਲਓ।
ਵੇ ਜੰਮਿਆ ਸੀ ਤਾਂ ਇਹ ਤਾਂ ਛੱਤਰਖਾਨੀ ਆ।
ਹਾਂ
ਫੇ ਮਾਂ ਦੀ ਦਾ ਕੋਈ ਨਹੀਂ ਕਰਦਾ ਭਾਈ, ਤੂੰ ਮਾਂ ਦੀ ਦਾ ਕੋਈ ਨਹੀਂ ਕਰਦਾ।
ਹਾਂ, ਤੈਨੂੰ ਨਹੀਂ ਕਹਿੰਦਾ ਵੀ ਤੂੰ ਐ ਕਿਉਂ ਬੋਲਦਾ, ਤੀਵੀਂ ਨੂੰ ਨਹੀਂ ਕਹਿੰਦਾ ਵੇ, ਤੀਵੀਂ ਨੂੰ ਨਹੀਂ ਸਮਝਾਉਂਦਾ, ਤੀਵੀਂ ਨੂੰ ਸਮਝਾਉਂਦਾ ਨੀ, ਥੱਲੇ ਲੱਗ ਗਿਆ
ਓਏ ਇਹ ਵੀ ਤਾਂ ਸ਼ੇੜੀ ਆ, ਇਹ ਵੀ ਤਾਂ ਸ਼ੇੜੀ ਆ। ਹਾਂ ਆ
ਹਾਂ,
ਕੰਜਰਾ।
ਉਹ ਸਾਰਿਆਂ ਨੇ ਸੁਣਨੀਆਂ ਪੈਂਦੀਆਂ ਮਾਂ, ਇਹ ਵੀ ਭਈ ਆਪਦਾ ਘਰ ਛੱਡ ਕੇ ਆਈਏ ਫਿਰ।
ਹਾਂ, ਘਰ ਛੱਡ ਕੇ ਹੀ ਤਾਂ ਸੱਚ ਮੁੱਤਣਾ ਹੈ।
ਫਿਰ ਇਹ ਵੀ ਨਹੀਂ ਹੁੰਦਾ ਜਿਵੇਂ ਤੁਸੀਂ ਗੱਲਾਂ ਕਰਦੇ ਹੋ ਵੀ ਇੱਕ ਦਾ ਬਣ ਕੇ ਰਹੋ।
ਵੇ ਪੁੱਤ, ਮੇਰੇ ਸਿਰ ਸੂਟ ਲਾ ਤੇ ਦੱਸ, ਮੈਂ ਸੂਟਾਂ ਦਾ ਕੀ ਕਰਨਾ? ਐਡਾ ਵੱਡਾ ਇਲਜ਼ਾਮ ਲਾਤਾ, ਕੱਲ ਨੂੰ ਹੋਰ ਵੀ ਲਾਊ।
ਗੱਲ ਮਾਂ ਸੂਟ ਪਿੱਛੇ ਨਹੀਂ ਕਲੇਸ਼ ਪੈਂਦਾ ਮਾਮਾ, ਗੁੱਸਾ ਨਾ ਮੰਨੀ ਵੀ ਜਿੱਦੇ ਤੂੰ ਆਉਣਾ ਉਸੇ ਦਿਨ ਹੀ ਘਰ ਦੇ ਵਿੱਚ ਕਲੇਸ਼ ਪੈਂਦਾ।
ਕਾਹਨੂੰ ਤੁਹਾਡੇ ਦਾ ਨਿੱਤ ਦਾ ਭਾਈ, ਤੁਹਾਡੇ ਤਾਂ ਟੈਲੀਫੋਨ ਤੇ ਵੀ ਮੈਨੂੰ ਗੁੱਡੀ ਦੱਸਦੀ ਆ ਸਰ
ਹਾਂ,
ਬਸ ਫਿਰ ਤੇਰੇ ਸਿਰ ਲਾਂਭਾ ਨਹੀਂ ਆ ਪੁੱਤ ਕੋਈ।
ਕਿੱਦੇ। ਹਾਂ, ਕਿੱਦੇ।
ਸਾਡੇ ਨਿੱਤ ਦਾ ਕਲੇਸ਼ ਹੈ ਨਾ, ਸਾਡੇ ਕਲੇਸ਼ ਹੀ ਰਹੂਗਾ, ਤੂੰ ਆਪਦੇ ਘਰੇ ਵਗ ਜਾ।
ਹਾਂ, ਮੈਂ ਬਾਗ ਜੀ ਗੁੱਡੀ ਚੱਲ, ਨਹੀਂ ਇਹਦੇ ਟੁੱਟ ਜੂ ਮੈਂ
ਇਹ ਮੇਰੇ ਕੋਲੇ ਰਹੂ।
ਵਗ ਜਾ, ਵਗ ਜਾ,
ਉਹਦਾ।
ਚੱਲ।
ਜਾ।
ਹਾਂ।
ਵਗ ਜਾ, ਅਸੀਂ ਕਦੋਂ ਕਹਿੰਦੇ ਆ?
ਕਰਦਾ ਦੇ ਕੀ ਹੈ, ਚੌਰਾ ਉੱਠ ਉਠਾਉਂਦਾ ਹੈ। ਹਾਂ।
ਉੱਠ ਉਠਾਉਂਦਾ, ਮੈਨੂੰ ਐ ਸੀ ਚੁੱਪ ਕਰ ਜਾਣੇ, ਤਾਂ ਅੰਦਰ ਵੜ ਕੇ ਤੁਸੀਂ ਤਾਂ ਹੀ ਤਾਂ ਚੜ੍ਹਦੇ ਜਾਂਦੇ ਹੋ।
ਹਾਂ।
ਨੂੰਹ ਨੂੰ ਤਾਂ ਸਹੁਰੇ ਨੇ ਘਰੋਂ ਕੱਢਤੀ। ਹਾਂ, ਤੁਹਾਡਾ ਮੂੰਹ ਕਾਲਾ ਹੋ।
ਵਗ ਜਾ, ਵਗ ਜਾ।
ਕਿਉਂ ਵਗ ਜਾ ਯਾਰ, ਫਿਰ ਉਹੀ ਗੱਲਾਂ।
ਕਿਉਂ ਵਗ ਜਾ? ਲੈਣਾ ਕੀ ਇਹਨਾਂ ਤੋਂ ਯਾਰ?
ਵਗ ਸਾਈਡ ਤੇ ਵਗ, ਮੈਂ ਚਾਚੂ ਕਰਦੇ।
ਹੈ ਹੀ ਨਹੀਂ ਯਾਰ, ਬਿੰਦੇ ਬਿੰਦੇ ਪਰਾਂ ਰਾਂਦ ਕੱਟ ਗਈ ਤੀ, ਫੇਰ ਆ ਜਾਂਦਾ, ਫੇਰ ਆ ਜਾਂਦਾ।
ਇੱਕੋ ਜਿਹੇ ਨੇ ਭੈਣ ਭਾਈ, ਇਹ ਕਰਾਉਂਦੇ ਨੇ ਲੜਾਈ।
ਓ ਬਾਪੂ, ਤੂੰ
ਚੁੱਪ ਨਹੀਂ ਕਰਦੇ ਹੈਗੇ।
ਕੰਧਾਂ ਕੱਢਣ ਦਾ ਤੂੰ ਦੱਸ ਇੱਥੇ ਵੀ ਉਹ ਆਗਾ ਕੰਧਾਂ ਕੱਢਣ ਨੂੰ, ਤੂੰ ਕੌਣ ਹੁੰਨਾ ਕੰਧਾਂ ਕੱਢਣ ਵਾਲਾ?
ਹਲੇ ਡੈਡੀ ਨੂੰ ਦੇਖ ਲੈ ਮਲੰਗ ਕਹਿੰਦਾ, ਸ਼ਰਮ ਨਹੀਂ ਆਉਂਦੀ ਹੈਗੀ।
ਉਹ ਤੋਰ ਦੇ ਨੂੰ ਓਏ।
ਵੀ ਕੋਈ ਰਿਸ਼ਤਾ ਹੋਊਗਾ ਇਹਨਾਂ ਨਾਲ ਉਹਦਾ।
ਮੈਂ ਦੱਸ ਕੀ ਕਰਾਂ, ਡਾਂਗਾਂ ਮਾਰਾਂ? ਚੱਕ ਕੇ ਮੇਰੇ ਬੋਲਣ ਲੱਗ ਜਾਂਦੇ।
ਮਾਮੇ ਦਾ ਤਾਂ ਹੱਕ ਨਹੀਂ ਹੈਗਾ ਬੋਲਣ ਦਾ ਆਪਣੇ ਘਰੇ। ਚੁਗਲੀਆਂ
ਤੂੰ ਵੀ ਬੜਾ ਬੋਲਦੀ ਆ, ਮੈਨੂੰ ਕਿਹੜਾ ਦੱਸਦੀ ਮੈਂ।
ਨਾ ਮੈਂ ਕੀ ਬੋਲੀ ਆ?
ਉਹ ਸਿਰ ਚੜ੍ਹ ਕੇ ਬੋਲੀ, ਹੱਥ ਐਂ ਕਰ ਕਰਕੇ, ਸ਼ਰੀਕ ਆ ਉਹ ਨਾ, ਸ਼ਰੀਕ ਆ।
ਬਈ ਆਪ ਕਿਉਂ ਮੇਰੀ ਚੁਗਲੀਆਂ ਕਰਕੇ ਆਏ ਫਿਰ? ਮੈਂ ਤਾਂ ਕਹਿਣ ਫਾਹਾ ਪੈ ਗਿਆ।
ਫਿਰ ਫਾਹਾ ਪੈ ਗਿਆ। ਮਰ ਗਈ?
ਫਿਰ ਕਰਿਆ ਕਰਨ ਦੇ ਚੁਗਲੀਆਂ, ਮੈਨੂੰ ਕੀ ਹੈ? ਜਲੂਸ ਤੁਹਾਡਾ ਹੀ ਨਿਕਲਦਾ, ਮੇਰਾ ਕਿਹੜਾ ਨਿਕਲਦਾ ਫਿਰ?
ਜਲੂਸ ਤਾਂ ਤੁਸੀਂ ਕੱਢਦੇ ਹੋ, ਲੋਕ ਨਹੀਂ ਕੱਢਦੇ। ਲੋਕ ਤਾਂ ਗੱਲਾਂ ਕਰਦੇ ਆ ਭਈ ਜੇ ਆਪਣੇ ਘਰ ਦੇ ਵਿੱਚ
ਆ ਚੰਗਾ, ਤੂੰ ਤਾਂ ਉਹਨਾਂ ਕਣੀ ਹੁੰਨਾ ਹੈ, ਜਾ ਵਗ ਜਾ।
ਮੈਂ ਕਿਉਂ ਜਾਵਾਂ?
ਡੈਡੀ ਇਕੱਲਾ ਮੇਰੇ ਕਣੀ ਤਾਂ ਜਿਹੜਾ ਦੁੱਖ ਸੁੱਖ ਸੁਣਦਾ ਮੇਰਾ।
ਹਾਏ ਹਾਏ, ਬਹਿ ਗਿਆ ਬੇੜਾ ਬਿਜਲੀ ਵਾਲਿਆਂ ਦਾ। ਕੰਜਰ ਉਹਦੀ ਲਾਈਟ ਭਜਾਉਂਦੇ ਨੇ ਜਦੋਂ ਮੈਂ ਸੌਣਾ ਹੁੰਦਾ ਦੁਪਹਿਰੇ। ਦੱਸ, ਏਸੀ ਤੋਂ ਬਿਨਾਂ ਮੈਨੂੰ ਊਂ ਨੀ ਸਾਹ ਆਉਂਦਾ ਹੈਗਾ।
ਲੈ।
ਆਉਂਦੀ ਜਾਂਦੀ ਦੁਨੀਆਦਾਰੀ ਦਿਖ ਜਾਂਦੀ ਐ। ਆ ਭੈਣ ਆਉਂਦੀ।
ਹੈ ਨੀ ਭੈਣੇ।
ਕਿਵੇਂ ਐ ਨੀ ਭੈਣੇ?
ਠੀਕ ਆ ਭੈਣੇ, ਤੂੰ ਦੱਸ, ਕਿਉਂ ਆ ਜਾ, ਬੈਠੀ ਹੁੰਨੀ?
ਬਹਿ ਜਾ ਕੁੜੇ, ਠੰਡੀ ਹਵਾ ਲੈ ਲੈ, ਬਹਿ ਜਾ।
ਨੀ ਆਹ ਸੂਟ ਕਿੱਥੋਂ ਲਿਆਂਦਾ ਭੈਣੇ?
ਸੂਟ ਤਾਂ ਤੈਨੂੰ ਪਤਾ ਹੀ ਹੈ ਫਿਰ ਮੇਰੇ ਚੰਡੀਗੜ੍ਹ, ਕੋਈ ਪਟਿਆਲੇ ਤੋਂ, ਕੋਈ ਲੁਧਿਆਣੇ ਤੋਂ, ਕੋਈ ਜਲੰਧਰ, ਕੋਈ ਫਗਵਾੜਾ, ਕੋਈ ਫਾਜ਼ਿਲਕਾ, ਐ ਆਉਂਦੇ ਨੇ।
ਅੱਛਾ, ਨਹੀਂ ਦੇਖਿਆ ਜਿਹਾ ਲੱਗਦਾ ਸੂਟ ਜਿਹਾ ਤਾਂ।
ਹੁਣ ਐ ਨਾ ਕਹਿ ਦੀਂ ਵੀ ਮੇਰਾ ਸੂਟ ਹੈ ਪਹਿਲਾਂ ਵਾਂਗੂ।
ਨਾ ਨਾ, ਐ ਨਹੀਂ ਕਹਿੰਦੀ ਹੈਗੀ ਮੇਰਾ ਸੂਟ ਹੈ, ਤੇਰਾ ਹੀ।
ਦੇਖਿਆ ਕਿੱਥੇ ਹੋਊਗਾ, ਕਿਸੇ ਦੇ ਨਹੀਂ ਪਾਇਆ ਮਿਲੂ ਤੈਨੂੰ। ਟਾਈ ਤੇ ਡਾਈ ਦਾ ਸੂਟ ਕਹਿੰਦੇ ਨੇ ਇਹਨੂੰ।
ਅੱਛਾ।
ਹਾਂ, ਮੈਂ ਤਾਂ ਉਰੇ ਬੈਠ ਗਈ ਭੈਣੇ, ਉਹ ਤੀ ਠੰਡੀ ਠੰਡੀ ਹਵਾ ਚੱਲਦੀ ਹੈ ਉਰੇ। ਸਾਡੇ ਤੈਨੂੰ ਪਤਾ ਹੀ ਹੈ, ਸਾਡੇ ਵਾਲੀ ਬਕਰੈਣ ਜੀ ਛਾਂਗਤੀ ਸਾਰੀ।
ਇਨਵਰਟਰ ਹੋਣਾ ਨਹੀਂ ਹੈ ਭੈਣੇ?
ਇਨਵਰਟਰ ਹੈਗੇ ਐ।
ਫੇਰ ਉਹ
ਏਸੀ ਨਹੀਂ ਚੱਲਦਾ ਇਨਵਰਟਰ ਤੇ ਕੀ ਕਰਾਂ? ਏਸੀ ਤੋਂ ਬਿਨਾਂ ਮੈਨੂੰ ਸਾਹ ਨਹੀਂ ਆਉਂਦਾ।
ਨਹੀਂ ਫਿਰ ਪੱਖਾ ਤਾਂ ਲਾ ਲਾਂਦੀ, ਉਰੇ ਗਰਮੀ 'ਚ ਬੈਠੀ ਐ, ਪੱਖਾ ਤਾਂ ਚੱਲੂਗਾ ਹੀ।
ਨੀ ਸੀਟੀ ਮਾਰ ਗਿਆ, ਲਾਈਟ ਤਾਂ ਤੜਕੇ ਜਾ ਰਹੀ ਐ।
ਇੰਨੇ ਟਾਈਮ 'ਚ ਸੀਟੀ ਮਰ ਗਿਆ?
ਹੋਰ ਹੁਣ।
ਇੱਕ ਪੱਖਾ ਤਾਂ ਚੱਲਿਆ ਪੈਂਦਾ ਭੈਣੇ, ਸਾਡੇ ਤਾਂ ਦੋ ਦੋ ਚੱਲ ਪਾਉਂਦੇ ਨੇ।
ਨੀ ਸਾਡੇ ਸਾਰਾ ਕੁਝ ਚੱਲਦਾ ਹੈ।
ਇਨਵਰਟਰ ਖਰਾਬ ਹੋਣਾ ਭੈਣੇ ਮੇਰਾ।
ਆਟੋਮੈਟਿਕ ਮਸ਼ੀਨ ਹੈ ਸਾਡੀ ਕੱਪੜਿਆਂ ਵਾਲੀ।
ਨਹੀਂ ਫਿਰ ਬੂ ਸਾਰਾ ਕੁਝ ਚਲਾਉਂਦੀ
ਫਰਿੱਜ ਚੱਲਦਾ ਹੈ। ਹੋਰ ਮੋਟਰ ਚੱਲਦੀ ਹੈ।
ਇਨਵਰਟਰ ਤੇ?
ਹੋਰ ਸਾਰਾ ਕੁਝ ਇਨਵਰਟਰ ਤੇ ਕਰਾ ਰੱਖਿਆ ਸਾਡੇ ਬੌਲੇ ਨੇ, ਤਾਂ ਅਕਲ ਨਹੀਂ ਹੈਗੀ
ਭੈਣੇ, ਇਨਵਰਟਰ ਤੇ ਚੱਲਦੀ ਤਾਂ ਹੁੰਦੀ ਨਹੀਂ ਹੈਗੀ, ਦੇਖ ਸਾਡੇ ਤਾਂ ਕੋਈ ਨਹੀਂ ਤੇ ਸਾਡੇ
ਤਾਂ ਹੀ ਤਾਂ ਸੀਟੀ ਮਾਰ ਗਿਆ ਉਹ। ਹੁਣ ਮੈਨੂੰ ਦਊਗਾ ਗਾਲਾਂ। ਕਰਾ ਰੱਖਿਆ ਨੀ ਸਾਰਾ ਕੁਝ ਭੈਣੇ ਇਨਵਰਟਰ ਤੇ। ਮੈਨੂੰ ਐ ਪਤਾ ਨਹੀਂ ਤੀ ਲਾਈਟ ਜਾ ਰਹੀ ਹੈ, ਮੈਂ ਤਾਂ ਲੱਗੀ ਫਰਸ਼ ਧੋਣ।
ਅੱਛਾ।
ਮੋਟਰ ਚਲਾ ਕੇ, ਉਹ ਤਾਂ ਸੀਟੀ ਮਾਰ ਗਿਆ ਭੈਣੇ। ਮੈਂ ਤਾਂ ਇੰਨੀਆਂ ਸੁੱਚਾਂ ਜਿਹੀਆਂ ਕੱਢੀਆਂ ਪਾਈਆਂ, ਉਹਦੇ ਉੱਤੇ ਜਿਹੜੇ ਕੁੱਪੇ ਜਿਹੇ ਚੜ੍ਹੇ ਹੁੰਦੇ ਨੇ, ਉਹ ਵੀ ਨਿਕਲ ਗਏ ਬਾਹਰ, ਡਿੱਗ ਗਏ ਸਾਰੇ। ਮੈਨੂੰ ਤਾਂ ਗਾਲਾਂ ਪੈਣਗੀਆਂ ਬਹੁਤ।
ਬੌਲੀ ਆਂ ਭੈਣੇ ਫਿਰ ਤਾਂ ਤੂੰ, ਕੱਲਾ ਦਿਮਾਗ ਤੇਰਾ ਤਾਂ ਸੂਟਾਂ 'ਚ ਹੀ ਰਹਿੰਦਾ ਫਿਰ।
ਲੈ ਕਿਉਂ ਰਹੂਗਾ ਨਹੀਂ ਸੂਟਾਂ 'ਚ? ਨਾ ਭਾਈ, ਅਮੀਰ ਲੋਕ ਪਾ ਸਕਦੇ ਨੇ ਸੂਟ, ਗਰੀਬ ਤਾਂ ਕਿੱਥੇ ਪਾਉਣਗੇ? ਤੇਰੇ ਤਾਂ ਆਹੀ ਹੁੰਦੇ ਨੇ ਪੀਲੇ, ਕਦੇ ਸੰਤਰੀ, ਇਹੋ ਜਿਹਾ ਰੰਗ ਕੋਈ ਨਹੀਂ ਪਾਉਂਦੀ ਅੱਜ ਕੱਲ੍ਹ, ਖੱਟਾ ਜਿਹਾ ਤਾਂ।
ਕਿਉਂ ਨਹੀਂ ਪਾਉਂਦੀ ਹੈਗੀ ਭੈਣੇ? ਹਾਂ, ਸਰਦਾਰੀ ਰੰਗ ਹੈ, ਸਰਦਾਰੀ ਕਹਿੰਦੇ ਨੇ ਇਹਨੂੰ।
ਹਾਂ, ਸਰਦਾਰੀ ਰੰਗ ਹੈ ਤੇਰਾ, ਹੋਰ ਕੁਛ। ਕਿਵੇਂ, ਕਿੱਧਰੋਂ ਆਈ ਤੀ ਕੁੜੇ?
ਇੱਧਰੋਂ ਆਈ ਸੀ ਭੈਣੇ, ਗੇੜਾ ਜਿਹਾ ਮਾਰਨ ਗਈ ਸੀਗੀ। ਆ ਤਾਈ ਕੇ ਜਾ ਕੇ ਆਈ ਆ ਇੱਧਰ।
ਅੱਛਾ।
ਹੋਰ ਜੀ ਨਹੀਂ ਲੱਗਦਾ ਸੀ ਭੈਣੇ, ਮੇਰੀ ਸੱਸ ਦਾ ਤੈਨੂੰ ਪਤਾ ਹੀ ਹੈ, ਦੇਖ ਬੋਲ ਕੇ ਰਾਜੀ ਨਹੀਂ ਹੈਗੀ ਮੇਰੇ ਨਾਲ, ਹੈ। ਕਾਹਨੂੰ ਫਿਰ ਅਗਲੀ ਕੋਲੇ ਆਪਾਂ ਨੇ ਬੈਠਣਾਗਾ।
ਤੇਰੀ ਸੱਸ ਨਾਲ ਤਾਂ ਮੇਰੀ ਵੀ ਨਹੀਂ ਬਣਦੀ, ਤੇਰੀ ਸੱਸ ਦੀ ਬਣਦੀ ਕਿਹਦੇ ਨਾਲ ਆ ਪਿੰਡ 'ਚ, ਇਹ ਤਾਂ ਦੱਸ ਦੇ ਮੈਨੂੰ।
ਮੇਰੀ ਸੱਸ ਨਾਲ ਤੇਰੀ ਬਣਦੀ ਨਹੀਂ ਕੁੜੇ?
ਨਾ, 1% ਵੀ ਨਹੀਂ ਬਣਦੀ ਤੈਨੂੰ। ਉਹਦੇ ਦੱਸ, ਤੇਰਾ ਦਿਮਾਗ ਕਿੱਥੇ ਕੁੜੇ, ਤੂੰ ਤਾਂ ਮੈਥੋਂ ਬੋਲੀ ਐ।
ਹਾਂ।
ਜਦੋਂ ਪਿਛਲੀ ਵਾਰ ਮੈਨੂੰ ਕਹਿੰਦੀ ਸੀ ਤੂੰ ਮੇਰੇ ਸੂਟ ਨਾਲ ਸੂਟ ਪਾ ਰੱਖਿਆ।
ਹਾਂ।
ਉਹ ਦਿਨ ਮੈਂ ਕੀ ਕਿਹਾ ਤੀ? ਤੇਰੀ ਸੱਸ ਕੇਰਾਂ ਮੇਰੇ ਨਾਲ ਲੜ ਪਈ ਤੀ।
ਅੱਛਾ।
6 ਮਹੀਨੇ ਹੋ ਗਏ, ਮੈਨੂੰ ਭੁੱਲਦੀ ਨਹੀਂ ਉਹ ਗੱਲ।
ਅੱਛਾ।
ਵਿੱਚ ਵੱਜੀ ਮੇਰੇ, ਉਹ ਗਲੀ 'ਚ ਆਉਂਦੀ ਸੀਗੀ ਮੈਂ ਦੁਕਾਨ ਤੋਂ।
ਫੇਰ?
ਵਿੱਚ ਆਪ ਵੱਜੀ ਮੇਰੇ, ਮੈਨੂੰ ਕਹਿੰਦੀ ਤੇਰੇ ਨਿਕਲ ਜਾਣ ਤੇਰੇ ਡੇਲੇ, ਕਹਿੰਦੀ।
ਨਹੀਂ, ਉਹ ਤਾਂ ਮੈਨੂੰ ਸਾਰਾ ਦਿਨ ਪਤਾ ਕੀ ਕਹਿੰਦੀ ਹੁੰਦੀ, ਤੇਰੇ ਪੈ ਜਾਣ ਕੀੜੇ, ਕਹਿੰਦੀ ਤੂੰ ਮਰ ਜੀਂ।
ਤੇਰੇ ਨਾ ਨਿਕਲ ਜਾਣ ਡੇਲੇ।
ਇਹੋ ਜਿਹਾ ਕੁਛ ਬੋਲਦੀ ਹੈ ਮੈਨੂੰ।
ਮੈਂ ਤਾਂ ਇਹੋ ਜਿਹਾ ਟੱਪਾ ਬੋਲੀ ਤੀ, ਵਿੱਚ ਦੀ ਲੰਘ ਜੂਗਾ। ਮੈਂ ਤਾਂ ਇਹ ਟੱਪਾ ਬੋਲੀ ਤੀ, ਮੈਂ ਕਿਹਾ ਤੇਰੀ ਨੂੰਹ ਨੇ ਤੈਨੂੰ ਕਦੇ ਸਿਆਣਨਾ ਨਹੀਂ, ਮੈਂ ਕਿਹਾ ਤੇਰਾ ਪੁੱਤ ਵੀ ਨਹੀਂ ਤੇਰੀ ਸਾਈਡ ਲੈਂਦਾ ਹੈ ਨਾ, ਮੈਂ ਕਿਹਾ ਤੇਰਾ ਘਰ ਵਾਲਾ ਤੇਰੀ ਸਾਈਡ ਲਵੇ। ਐ ਨਹੀਂ ਪਤਾ ਉਹ ਗੱਲਾਂ ਮੇਰੀਆਂ ਲੱਗੀਆਂ ਨੇ ਕਿ ਨਾ ਲੱਗੀਆਂ ਨੇ।
ਨਹੀਂ, ਐਨਾ ਤੇ ਲੱਗੀਆਂ ਨੇ। ਮੈਂ ਵੀ ਨਹੀਂ ਉਹਦੇ ਨਾਲ ਬੋਲ ਕੇ ਰਾਜੀ ਹੈਗੀ, ਮੇਰਾ ਡੈਡੀ ਵੀ ਨਹੀਂ ਬੋਲ ਕੇ ਰਾਜੀ ਉਹਦੇ ਨਾਲ। ਆ ਮੇਰੇ ਘਰ ਵਾਲਾ ਲੜ ਤਾਂ ਪੈਂਦਾ ਉਹਦੇ ਨਾਲ, ਪਰ ਉਹ ਮਾੜੀ ਮਾੜੀ ਸਾਈਡ ਲੈਂਦਾ ਹਲੇ ਵੀ ਉਹਦੀ, ਉਹ ਨਹੀਂ ਲੱਗੀ ਕੱਲੀ।
ਇੱਕ ਅੱਧਾ ਟੱਪਾ ਹੋਰ ਕੱਢ ਦੂੰ ਵਿੱਚ ਦੀ, ਮੇਰੇ ਬੋਲ ਤਾਂ ਫੁਰ ਜਾਂਦੇ ਨੇ। ਲੈ।
ਫਿਰ ਉਹ ਕੱਢ ਕੇ ਦਿਖਾਈਂ ਕੁੜੇ।
ਹਾਂ, ਕੱਢ ਦੂੰਗੀ।
ਨਹੀਂ, ਊਂ ਵੀ ਮੈਂ ਤਾਂ ਆਪਦੇ ਮੰਗਰੇ ਲਾਉਣਾ, ਮੇਰੇ ਘਰ ਵਾਲਾ ਨਹੀਂ ਮੇਰੇ ਮੰਗਰ ਨਹੀਂ ਲੱਗਦਾ ਹੈਗਾ। ਹੋਰ।
ਭੈਣੇ, ਸਾਡੇ ਵਾਲਾ ਤਾਂ ਬਥੇਰਾ ਮੇਰੇ ਵਾਂਗਰ, ਮੇਰੇ ਇਸ਼ਾਰਿਆਂ ਤੇ ਚੱਲਦਾ ਹੈ।
ਨਹੀਂ, ਐ ਤਾਂ ਮੇਰੀ ਮਾੜੀ ਮੋਟੀ ਮੇਰ ਵੀ ਕਰਾ ਜਾਂਦਾ ਵਿੱਚ ਤੇ, ਪਰ ਮੈਨੂੰ ਕਹਿੰਦਾ ਤੂੰ ਬਾਹਲਾ ਬੋਲਦੀ ਐ, ਤੂੰ ਬਾਹਲਾ ਬੋਲਦੀ ਐ। ਵਿੱਚ ਫਿਰ ਮੈਨੂੰ ਵੀ ਲੜ ਪੈਂਦਾ ਮੇਰੇ ਨਾਲ ਵੀ ਭੈਣੇ।
ਮੇਰੇ ਘਰ ਵਾਲਾ ਸਾਹ ਕੱਢ ਕੇ ਦਿਖਾਵੇ ਮੇਰੇ ਅੱਗੇ, ਮੈਂ ਤਾਂ ਬੱਦਰ ਹੀ ਬਣਾ ਦਿੰਨੀ ਆ ਕੁੱਟ-ਕੁੱਟ ਕੇ। ਰੌਲਾ ਨਾ ਪਾਈਂ, ਪਰ ਮੈਂ ਮੇਰੇ ਘਰ ਵਾਲੇ ਨੂੰ ਕੁੱਟ ਦਿੰਨੀ ਆ।
ਹਾਏ।
ਹੋਰ ਆ ਹੁਣ ਬੋਲੂ ਇਨਵਰਟਰ ਵਾਲੇ ਆ ਕੇ, ਜਦੋਂ ਫੜ ਕੇ ਢਾਹ ਲੂੰ ਮੇਰੇ ਸਾਲੇ ਨੂੰ, ਗੋਡਿਆਂ ਥੱਲੇ ਦੇ ਲੂੰ।
ਹਾਏ ਭੈਣੇ, ਤੂੰ ਕੁੱਟ ਵੀ ਦਿੰਨੀ ਆਪਦੇ ਘਰ ਵਾਲੇ ਨੂੰ ਕੁੜੇ?
ਫੇਰ ਕੀ ਐ, ਕਿ ਬੰਦੇ ਬੁੜੀਆਂ ਨੂੰ ਕੁੱਟ ਸਕਦੇ ਨੇ, ਬੁੜੀਆਂ ਬੰਦਿਆਂ ਨੂੰ ਨਹੀਂ ਕੁੱਟ ਸਕਦੀਆਂ?
ਐਂ ਤਾਂ ਠੀਕ ਹੈ ਭੈਣੇ, ਕੁੱਟ ਤਾਂ ਸਕਦੀਆਂ ਨੇ।
ਕਦੇ ਕਦੇ ਉਹ ਮੈਨੂੰ ਕੁੱਟ ਦਿੰਦਾ, ਕਦੇ ਕਦੇ ਮੈਂ ਬਦਲਾ ਲੈ ਲੈਨੀ ਆ।
ਅੱਛਾ।
ਹੋਰ ਉੱਤਰ ਬੁੱਤਰ ਹੋ ਜਾਂਦੀ ਭੈਣੇ ਸਾਡੀ ਫਿਰ।
ਨਹੀਂ, ਮੇਰੇ ਘਰ ਵਾਲੇ ਨੀ ਭੈਣੇ ਛਿੱਤਰ ਖਾਂਦਾ ਫਿਰ, ਮੇਰੇ ਘਰ ਦਾ ਤੈਨੂੰ ਸੁਭਾਅ ਪਤਾ ਹੀ ਹੈ ਫਿਰ, ਅੜਬਾ ਹੈ।
ਨਹੀਂ, ਤੈਂ ਕਦੇ ਮਾਰੇ ਹੀ ਨਹੀਂ ਹੋਣਾ।
ਨਾ ਭੈਣੇ, ਮੈਂ ਤਾਂ ਮਾਰਿਆ ਨਹੀਂ, ਦੇਖ ਤੈਨੂੰ ਹੀ ਕਹਾਂ। ਹੋਰ ਮੈਨੂੰ ਤਾਂ ਡਰ ਲੱਗਦਾ, ਤਾਂ ਉਹ ਤਾਂ ਐਂ ਟੁੱਟ ਟੁੱਟ ਪੈਂਦਾ ਹੁੰਦਾ ਹੈ।
ਇੱਕ ਦਿਨ ਕੋਸ਼ਿਸ਼ ਕਰੀਂ ਤੂੰ ਥਾਪੜਾ ਮਾਰਨ ਦੀ ਉਹਦੇ।
ਹੈਂ?
ਹੋਰ ਇੱਕ ਦਿਨ ਕੋਸ਼ਿਸ਼ ਕਰਕੇ ਦੇਖੀਂ ਤੂੰ। ਨਹੀਂ ਉਹ ਤਾਂ ਡਰਦਾ ਨਾ, ਕਦੇ ਤੇਰੇ ਮੂਹਰੇ ਸਾਹ ਵੀ ਨਹੀਂ ਕੱਢਣਾ ਉਹਨੇ, ਤੇ ਤੂੰ ਪੁੱਛ ਪੁੱਛ ਕੇ ਫੇਰ ਕਦਮ ਚੱਲਿਆ ਕਰੂ।
ਨਹੀਂ, ਸਹੀ ਗੱਲ ਨਹੀਂ, ਫੇਰ ਇਹ ਮੇਰੇ ਮੰਗਰ ਲੱਗੂਗਾ।
ਹੋਰ ਫੇਰ ਲੱਗੂ ਨਹੀਂ, ਇਹ ਲੱਤਾਂ ਦੇ ਭੂਤ ਨੇ, ਲੱਤਾਂ ਦੇ।
ਮੇਰੀ ਸਾਈਡ ਲੈਣ ਲੱਗੂਗਾ।
ਇਹ ਗੱਲਾਂ ਨਾਲ
ਗੱਲਾਂ ਨਾਲ ਨਹੀਂ ਮੰਨਦੇ ਹੈਗੇ। ਦੇਖੀਂ ਹੁਣ ਕੋਈ ਨਾ ਸਕੀਮ ਲਾਉਂਦੀ ਮੈਂ ਫੇਰ। ਆਹ ਤਾਂ ਸਕੀਮ ਤਾਂ ਮੈਨੂੰ ਵਧੀਆ ਦੇਤੀ ਭੈਣੇ।
ਹਾਂ, ਨਾਲੇ ਸਾਡੇ ਤਾਂ ਬੁੜੀ ਨਹੀਂ ਹੈਗੀ ਭੈਣੇ, ਜੇ ਸਾਡੀ ਬੁੜੀ ਹੁੰਦੀ ਮੈਂ ਤਾਂ ਬਥੇਰਾ ਬਣਾ ਕੇ ਰੱਖਦੀ ਉਹਦੇ ਨਾਲ। ਤੇ ਉਹੀ ਗੱਲ, ਚੱਲ ਸੋਡੀ ਭੈਣੇ ਹੈ ਹੀ ਇਹੀ ਜਿਹੀ, ਕਿਸੇ ਨਾਲ ਲਾ ਕੇ ਨਹੀਂ ਖਾਂਦੀ, ਹੁਣ ਕੀ ਕਰੀਏ?
ਨਹੀਂ, ਤੂੰ ਆਪਦੀ ਸੱਸ ਨਾਲ ਕਿੱਥੇ ਬਣਾ ਕੇ ਰੱਖਦੀ ਜੇ ਤੂੰ ਆਪਦੇ ਘਰ ਵਾਲੇ ਨੂੰ ਕੁੱਟਦੀ ਆ?
ਨਹੀਂ, ਘਰ ਵਾਲੇ ਨੂੰ ਕੁੱਟਦੀ ਆ, ਮੇਰੇ ਘਰ ਵਾਲਾ ਚੱਜ ਦਾ ਨਹੀਂ ਹੈਗਾ।
ਫਿਰ ਤੂੰ ਜੇ ਸੱਸ ਕਹਿੰਦੀ ਉਹਨੂੰ ਵੀ ਲੱਤਾਂ ਥੱਲੇ ਲੈਂਦੀ।
ਸਾਡਾ ਸਾਰਾ ਪਿੰਡ ਕਹਿੰਦਾ ਵੀ ਸਾਡੀ ਤਾਂ, ਮੇਰੀ ਸੱਸ ਬਹੁਤ ਸਿਆਣੀ ਤੀ ਵਿਚਾਰੀ।
ਅੱਛਾ।
ਹੋਰ।
ਫੇਰ ਠੀਕ ਹੈ।
ਉਹਦੇ ਨਾਲ ਤਾਂ ਮੈਂ ਬਣਾ ਕੇ ਰੱਖਦੀ।
ਚੱਲ ਚੱਲ ਚੰਗਾ ਭੈਣੇ, ਮੈਂ ਤਾਂ ਜਾਨੀ ਆ ਨੀ।
ਚੰਗਾ ਭੈਣੇ।
ਹੋਰ ਸੂਟ ਬਲਾਈ ਸੋਹਣਾ ਨੀ ਭੈਣੇ।
ਸੂਟ ਤਾਂ ਫਿਰ ਮੈਂ ਹੀ ਪਾਉਣੀ ਆ ਨਾ, ਥੁੱਕ ਦੇ ਭੈਣੇ ਉਧਰ।
ਨਾ।
ਮੇਰੇ ਸਾਹਮਣੇ ਥੁੱਕ ਦੇ। ਹਾਂ, ਬਸ ਠੀਕ।
ਨਜ਼ਰ ਨਹੀਂ ਲੱਗਦੀ।
ਨਜ਼ਰ ਨਾ ਲਾਇਆ ਕਰ।
ਹਾਂ, ਨਹੀਂ ਉਹ ਤਾਂ ਮੇਰਾ ਸੂਟ ਵੀ ਸੋਹਣਾ ਦੇਖ ਬਲਾਈ।
ਹਾਂ, ਤੇਰਾ ਤਾਂ ਊਈਂ ਜਿਹਾ ਬਸ ਰੇਸ਼ਮੀ ਜਿਹਾ ਮਿਲਿਆ ਰੱਖਿਆ ਵਿੱਚ।
ਰੇਸ਼ਮੀ ਨਹੀਂ ਹੈਗਾ ਭੈਣੇ, ਸੂਤੀ ਹੈ, ਤੈਨੂੰ ਕੱਪੜੇ 'ਚ ਫਰਕ ਨਹੀਂ ਪਤਾ ਹੈਗਾ।
ਨਾ, ਉਹ ਰੇਸ਼ਮੀ ਵਿੱਚ ਮਿਲਿਆ ਰੱਖਿਆ ਮਾੜਾ ਜਿਹਾ।
ਐਂ ਤਾਂ ਫਿਰ ਭੈਣੇ ਜਮੀ ਸੂਤੀ ਤੇ ਚੜ੍ਹ ਜਾਂਦਾ ਹੈ।
ਹਾਂ, 400 ਦਾ ਆਇਆ ਹੋਣਾ।
ਹਾਂ, ਨਹੀਂ, 400। ਚੱਲ ਚੰਗਾ, ਜਾਨੀ ਆ ਭੈਣੇ ਮੈਂ ਤਾਂ।
ਮੇਰਾ ਤਾਂ 2400 ਦਾ ਆਇਆ ਸੀ।
ਟਿਕਾਨੇ ਲਾਉਣੀ ਆ ਭੈਣੇ ਤੂੰ ਤਾਂ ਦੇਖ ਰੇਟ ਤੇ, ਹਨਾ।
ਹੋਰ।
ਚੰਗਾ ਭੈਣੇ।
ਐ ਮੰਨਦੀਆਂ ਨੇ ਸੂਟਾਂ ਨੂੰ ਤਾਂ, ਮੰਨਣਗੀਆਂ ਕਿਉਂ ਨਹੀਂ? ਸੂਟ ਤਾਂ ਮੈਂ ਉਰੋਂ ਹੀ ਲੈਣੀ ਆ, ਕਹਿ ਦਿੰਨੀ ਆ ਚੰਡੀਗੜ੍ਹ, ਲੁਧਿਆਣਾ, ਪਟਿਆਲਾ। ਇਹਨਾਂ ਨੂੰ ਮੂਰਖ ਤਾਂ ਬਣਾਉਣਾ ਹੀ ਹੈ। ਪਰ ਇੱਕ ਗੱਲ ਤਾਂ ਹੁੰਦੀ ਹੈ, ਇਹਦੀ ਹਰ ਵਾਰੀ ਮੇਰੇ ਸੂਟ ਤੇ ਅੱਖ ਹੁੰਦੀ ਹੈ ਕੰਜਰੀ ਦੀ। ਇੱਕ ਮੈਨੂੰ ਆ ਏਡਾ ਵੱਡਾ ਗੱਪ ਜਿਹੜਾ ਮਾਰਤਾ ਵੀ ਮੈਂ ਆਪਦੇ ਘਰ ਵਾਲੇ ਨੂੰ ਕੁੱਟ ਦਿੰਨੀ ਆ। ਇਹਨੂੰ ਕੀ ਦੱਸਾਂ ਵੀ ਘਰ ਵਾਲਾ ਤਾਂ ਮੈਨੂੰ ਕੁੱਟ ਦਿੰਦਾ ਹੈ। ਹੁਣ ਆਉਣ ਸਾਰ ਮੇਰੀ ਭਮੀਰੀ ਬੁਲਾ ਦੂਗਾ। ਦੱਸ, ਇਨਵਰਟਰ ਉਧਰੋਂ ਹੋ ਗਿਆ ਸਾਰਾ ਖਰਾਬ, ਕੁੱਟ ਦੂਗਾ। ਮੈਂ ਤਾਂ ਐਂ ਕਰੂੰਗੀ, ਓਨਾ ਟਾਈਮ ਕਿਸੇ ਗੁਆਂਢੀਆਂ ਜਾ ਕੇ ਬਹਿ ਜਾਊਂਗੀ। ਜਦੋਂ ਇਨਵਰਟਰ ਮੂਟਰ ਸਵਾਰਤਾ ਫੇਰ ਘਰੇ ਆਉਂਗੀ, ਆ ਕੇ ਬਦਲ ਜੂ। ਮੈਨੂੰ ਕੀ ਪਤਾ ਭਾਈ, ਮੈਨੂੰ ਕੀ ਪਤਾ ਹੈ, ਕੋਈ ਆ ਗਿਆ ਹੋਣਾ ਮਗਰੋਂ, ਕੱਢ ਕੇ ਡਿੱਗ ਗਿਆ ਹੋਣਾ। ਐਂ ਕਰਨਾ ਪਊਗਾ ਭੈਣੇ, ਨਹੀਂ ਤਾਂ ਮੁੱਕੀਆਂ ਪੈਣਗੀਆਂ ਮੇਰੇ।